Jagroop, ਇਹਦੀਆਂ ਇੰਟਰਵਿਊ ਆਪਾਂ ਪਹਿਲਾਂ ਵੀ ਬਹੁਤ ਕੀਤੀਆਂ। ਇਹ ਵੀਰ ਦਾ ਟਰੈਕਟਰ ਸਾਰੇ ਵੀਰ, ਸੌਰੀ, ਜਾਣਦੇ ਹੀ ਆ।
ਕੋਈ ਗੱਲ ਨਹੀਂ।
ਹੁਣ ਤਾਂ ਨੇ ਖੱਟਾ, ਨੀਲਾ, ਪੀਲਾ, ਚਿੱਟਾ ਸਾਰੇ ਰੰਗ ਕਰ ਦਿੱਤੇ ਆ। ਲਾਲ ਵੀ ਹੈਗਾ, ਸੰਤਰੀ ਵੀ ਹੈਗਾ।
ਹੂੰ।
ਇੰਜਨ ਕਿਹੜੇ ਰੰਗ ਦਾ?
ਸੰਤਰੀ।
ਸੰਤਰੀ,
ਸੰਤਰੀ ਕਾਲਾ।
ਇਹ ਹੋਰ ਸੰਤਰੀ, ਹੋਰ ਸੰਤਰੀ, ਫਰਕ ਆ।
ਨੀਲਾ।
ਸਾਰੀ ਰੰਗ ਆ ਇਹ।
ਵੱਡਾ ਬਾਈ ਗੁਰਪ੍ਰੀਤ, ਵੱਡੇ ਭਰਾ ਦਾ ਨਾਂ।
ਪੀਲਾ ਵੀ ਹੈਗਾ ਉਹ।
ਵੱਡੇ ਭਰਾ ਦਾ।
ਮੈਨੂੰ ਇਸ ਗੱਲ ਦਾ ਜਵਾਬ ਦੇ, ਇਹ ਟਰੈਕਟਰ ਦੇ ਨਾ ਮਿੱਥ ਬਣ ਗਿਆ ਵੀ ਤੂੰ ਕਿਤੇ ਵੀ ਜਾਣਾ, ਕਹਿੰਦੇ ਵੀ ਇਹ ਖੁੱਲਾ ਹੀ ਰਹਿੰਦਾ। ਸਿੱਧੀ ਜੀ ਗੱਲ ਨੇਸ਼ ਆ ਕਹਿੰਦੀ,
ਹੁਣ ਘਰੇ ਖੜੇ ਥੋੜੀ ਖੁੱਲਣੇ, ਮੇਲਿਆਂ 'ਚ ਚੱਲਣਗੇ ਤੇ ਖੁੱਲਣਗੇ।
ਹੂੰ।
ਘਰੇ ਦਾ ਸਾਲ ਖੜਾ ਕਰੀ ਵੇਖੋ।
ਇਹਦਾ ਰਿਹਾ ਹੀ ਇੰਨੇ ਸਾਲ,
ਫਿਰ ਨਹੀਂ ਖੁੱਲਣਾ।
ਇੰਨੇ ਸਾਲ ਰਿਹਾ ਹੀ ਆ ਘਰੇ।
ਜਦੋਂ ਕੀਤਾ ਜਮਾ ਹੀ ਨਹੀਂ ਖੁੱਲਿਆ।
ਜਦੋਂ ਪਹਿਲਾਂ ਕੀਤਾ ਸੀ ਨਹੀਂ ਖੁੱਲਿਆ, ਚਲੋ ਇੰਜਣ ਚੱਲ ਮਿਲ ਗਿਆ ਸਾਨੂੰ, ਅਸੀਂ ਨਹੀਂ ਚੈੱਕ ਕੀਤਾ, ਅੱਧੇ ਹੀ ਲਾਤਾ, ਹੋ ਗਿਆ।
ਹੂੰ
ਮਸ਼ੀਨਰੀ ਆ, ਕੁਝ ਵੀ ਹੋ ਸਕਦਾ।
ਹੂੰ ਹੁਣ ਇੰਜਨ ਸਾਰਾ ਓਕੇ ਕਰਤਾ ਦਾ।
ਜਦੋਂ ਦਾ ਹੁਣ ਕੀਤਾ ਆ, ਹੁਣ ਨਹੀਂ ਖੁੱਲਦਾ,
ਮੈਂ ਲਾਉਂ ਵਿੱਚ ਨਾਲ ਸ਼ਾਟ ਆਂਦਾ ਹੀ ਅੱਗ ਹੁਣ।
ਹੁਣ ਨਹੀਂ ਖੁੱਲਦਾ। ਦੇਖਿਆ ਹੀ ਅੱਜ ਆਪਾਂ ਛੱਡ ਕੇ ਵੀ
ਜਿਹਦਾ ਚੱਲੂ ਉਹਦਾ ਹੀ ਖੁੱਲੂ, ਘਰੇ ਖੜੇ ਦਾ ਤਾਂ ਕੁਝ ਹੋਣਾ ਨਹੀਂ।
ਹੁਣ
110, 111, 12 ਇੱਥੇ ਤੇ ਗਿਆ ਇਹਨੂੰ ਮੈਂ ਬਾਅਦ ਚ ਕਹਿੰਦਾ ਮੈਂ ਬੱਸ ਹੋਣੀ।
ਬਸ
ਹੂੰ।
ਮੈਂ ਕਿਹਾ ਇਦੋਂ ਕਾ ਨਾ ਇਹ ਤੂੰ ਭਿਉਣਾ, ਨਾ ਮੈਂ ਰੀਲ ਬਣਾਉਣੀ, ਨਾ ਮੈਂ ਵੀਡੀਓ ਬਣਾਉਣੀ।
ਅਸੀਂ ਜਦੋਂ, ਮੇਰੀ ਗੱਲ ਸੁਣੋ,
ਸਿੱਧੀ ਜੀ ਗੱਲ ਆ ਯਾਰ।
ਆਉਂਦਿਆਂ ਨੇ ਹੁਣ ਛੱਡਿਆ ਸੀ।
ਆਹੋ।
ਮੇਰੀ ਗੱਲ ਸੁਣੋ ਭਾਜੀ, ਜਦੋਂ ਦੇਖਿਆ ਸੀ ਸਾਡੇ ਪਿੰਡ ਟਰੈਕਟਰ ਤੇ ਆ ਜਾਂਦਾ ਉਹ ਭਰਾ, ਕਿੰਨੀ ਬਾਤ ਆ, ਤੂੰ ਦੇਖਿਆ ਫਿਰਦਾ ਹੀ ਟਰੈਕਟਰ ਤੇ ਆ।
ਹੂੰ ਹੂੰ ਉਹ ਮੈਂ ਵੀ ਕਿਹਾ, ਉਹ ਮੈਂ ਕਿਹਾ ਇਹ ਟਰੈਕਟਰ ਤੇ ਮੈਂ ਗੱਡੀ ਤੇ, ਉਹ ਮੈਂ ਕਿਹਾ ਸਾਨੂੰ ਸ਼ਾਮਾਂ ਪੈਣਗੀਆਂ। ਤੇ ਆ ਕੇ ਕਿੰਨੀਆਂ 4 ਜਾਂ 5 ਵੀਡੀਓ ਵੀ ਸ਼ੂਟ ਕਰ ਲਈਆਂ, ਘਰੇ ਰੋਟੀ ਪਾਣੀ ਚਾਹ ਸਭ ਕੁਝ ਛਕ ਲਿਆ, ਇੱਥੇ ਵੀ ਆ ਗਏ ਆ ਤੇ ਗਾਂ ਇਹਦੀ ਫਿਰ ਕਰੀ ਜਾਂਦੇ।
15 ਕੁ ਮਿੰਟ ਲੱਗੇ, 20 ਜਗਰਾਵਾਂ ਤੋਂ 20 ਕੁ ਮਿੰਟ ਲੱਗੇ।
ਲੋਕਾਂ ਨੇ ਮੇਲੇ ਤੇ ਟਰੈਕਟਰ ਕੱਢਣਾ, ਇਹ 24 ਚਾ ਚੱਤੋ ਪੈਰੀ ਲਈ ਫਿਰਦਾ ਵਾ।
ਹਾਂ,
ਚੱਤੋ ਪੈਰੀ
ਇਹ ਵੀ ਚੀਜ਼ ਆ,
ਪਰ ਉਹ ਜਿਹੜੀ ਚੀਜ਼ ਚੱਲੂ ਹਨਾ, ਆਹ ਗੱਲ ਤਾਂ ਤੇਰੀ
ਚੱਲੂ,
ਚੱਲੀ ਜਾਂਦਾ ਰੋਜ਼ ਵਾਂਗੂ ਚੱਲਦਾ
ਰੋਜ਼ ਚੱਲਦਾ, ਜਿਹੜਾ ਨਿਕਲਣਾ ਹੀ 6 ਮਹੀਨਿਆਂ ਬਾਅਦ ਆ, ਉਹਨੂੰ ਹੋਣਾ ਕੀ ਆ ਬਾਈ।
ਰੋਜ਼ ਚੱਲਦਾ। ਮੈਂ ਕਿਹਾ
ਲੌਜੀਕ।
ਹੋਣਾ ਕੀ ਆ, ਇਹ ਤਾਂ ਚੱਲਦਾ ਹੀ ਰੋਡਾਂ ਤੇ, ਉਹਨਾਂ ਮੋਟਰਸਾਈਕਲ ਨਹੀਂ ਘਰ ਦਾ ਚੱਲਦਾ ਜਿੰਨਾ ਇਹ ਚੱਲਦਾ।
ਹੂੰ, ਇਹ ਤਾਂ ਗੱਲ ਹੈ।
ਜਿੰਨਾ ਇਹ ਚੱਲਦਾ।
ਮਹਿਤਪੁਰ ਵੀ ਹੋਣਾ ਇਹਦਾ ਮੋਟਰਸਾਈਕਲ ਖਿੱਚ, ਇਹਨੂੰ ਖਿੱਚ ਲਿਆਉਂਦਾ ਨਾ ਟਰੈਕਟਰ ਨੂੰ।
ਹੂੰ।
ਇਹ ਕਹਿੰਦਾ ਮੈਨੂੰ ਟਰੈਕਟਰ ਹੀ ਵਧੀਆ ਲੱਗਦਾ, ਮੋਟਰਸਾਈਕਲ ਲੱਗਦਾ ਹੀ ਨਹੀਂ ਵਧੀਆ। ਹੁਣ ਇੱਥੇ ਟਰੈਕਟਰ ਤੇ ਆ ਗਿਆ, ਦੇਖ ਲਓ।
ਟਰੈਕਟਰ ਤੇ ਕਿੰਨੀ ਵਾਟ ਆ ਘੱਟੋ 70 ਨਹੀਂ ਇੰਨਾ ਨਹੀਂ, 50 60 ਕੁ ਤਾਂ ਹੋਊਗਾ।
ਕਿੰਨੀ ਵਾਟ ਹੋਊ? ਘੱਟ ਘੱਟ 70 80 ਯਾਰ। ਆਪਣਾ ਜਗਰਾਉਂ ਸਿੱਧਾ ਲਾ ਲਾ ਤੂੰ ਆਪਣੇ
60 ਕੁ
25 28 ਇੱਥੋਂ 25 ਇੱਥੇ।
25 25 ਤੇ 15
ਕੋਈ 50 55 ਕਿਲੋਮੀਟਰ ਲਾ ਲਓ।
55। ਨਹੀਂ ਤੂੰ ਮੈਨੂੰ ਇੱਕ ਦੱਸੀ ਤਾਂ ਸਹੀ, 25 ਤੇ 15 15 30 ਤੇ 40 40 ਤੇ ਜੀਤਵਾਲ ਆਪਣਾ ਜਗਰਾਉਂ ਤੋਂ ਕਿੰਨਾ?
25 ਤੇ 15 4 4 ਮਗਰ
15
10 ਕੁ ਕਿਲੋਮੀਟਰ, 15।
ਸਾਨੂੰ ਇੱਥੋਂ 25 ਆਈ ਜਗਰਾਉਂ ਆ ਪਿੰਡੋਂ।
ਇੱਥੋਂ
ਹਾਂਜੀ, ਇੱਥੋਂ 25 ਆ ਜਗਰਾਉਂ।
25 ਪਿੱਛੇ ਆ, 5 ਮੈਨੂੰ ਆ ਗਾਂ
25 ਤੇ 40 40 50 60 65 ਕਿਲੋਮੀਟਰ ਬਣ ਗਿਆ।
65 65 ਬਣ ਗਿਆ।
60 ਮਿੰਟ।
60 65 ਕਿਲੋਮੀਟਰ ਪਿੰਡ ਬਣ ਗਿਆ ਹਨਾ। ਤੇ ਇਹਦੀ ਐਵਰੇਜ ਜਗਰੂਪ ਜਿਵੇਂ ਤੂੰ ਇੰਨਾ ਖਿੱਚੀ ਫਿਰਦਾ, ਤੇਲ ਕਿੱਥੋਂ ਪੂਰਾ ਕਰਦਾ?
ਮੈਂ ਮਸ਼ੀਨਰੀ ਤੇ ਹੱਥ ਆ, ਝੂਠ ਨਹੀਂ ਬੋਲਦਾ। ਮੈਂ ਕੱਲ੍ਹ ਦਾ 2500 ਦਾ ਤੇਲ ਪਵਾਇਆ ਆ। ਮੈਂ ਮੇਲੇ ਤੇ ਵੀ ਗਿਆ, ਆਪਾਂ ਨੂੰ ਕਿੰਨਾ ਮੇਲਾ ਪਿੰਡੋਂ ਮੇਰੇ ਖਿਆਲ 20 ਕੁ ਕਿਲੋਮੀਟਰ ਹੋਣਾ।
ਆਹੋ ਆਪਣੇ, ਹਾਂ
ਉੱਥੇ ਚੱਲਿਆ ਵੀ ਟਰੈਕਟਰ ਖੜਿਆ ਨਹੀਂ ਸਾਰਾ ਦਿਨ, ਤੇ ਮੈਂ ਪਵਾਇਆ ਨਹੀਂ ਤੇਲ ਹਜੇ ਤੱਕ ਵੀ, ਉਹੀ ਤੇਲ ਆ।
ਉੱਥੇ ਵੀ ਕੀਤੇ।
ਮਸ਼ੀਨਰੀ ਤੇ ਹੱਥ ਆ, ਝੂਠ ਨਹੀਂ ਬੋਲਦਾ।
ਨਹੀਂ ਚੱਲ ਸਹੁੰ ਤੇ ਕਾਹਨੂੰ ਖਾਣੀ।
ਹਾਂ ਵੀ ਨਹੀਂ, ਆਪਾਂ ਦੱਸਦੇ ਆ, ਕਈ ਕਹਿੰਦੇ ਤੇਲ ਵੱਧ ਖਾਂਦਾ।
ਨਹੀਂ ਇਹ ਫਿਰ ਦੌੜਨ ਕਰਕੇ ਘੱਟ ਖਾਂਦਾ।
ਜਿੱਥੇ ਤੱਕ ਮੈਨੂੰ ਲੱਗਦਾ ਵੀ ਜਦੋਂ ਆਪਾਂ 60 ਕੁ ਤੇ ਜਾ ਕੇ ਟਿਕਾ ਲਈਦਾ, ਇੰਜਣ ਸ਼ਾਂਤ ਹੋ ਜਾਂਦਾ।
ਫਿਰ ਤਾਂ ਪਲੈਟੀਨਾ ਹੀ ਬਣ ਜਾਂਦਾ।
ਇੰਜਣ ਦਾ ਕੀ 1000 1100 ਦੇ ਕੀ ਤੇਲ ਖਾਣਾ ਟਰੈਕਟਰ
ਇੰਜਣ 1000 1100 ਚੱਕਰ ਤੇ ਚੱਲੀ ਜਾਂਦਾ ਜੀ ਉਹ, ਤਾਂ ਹੀ
ਇਹ ਤਾਂ ਪਲੈਟੀਨਾ
ਨੇ।
ਤੇਲ ਘੱਟ ਖਾਣਾ ਬਾ, ਉਹੀ ਉਹੀ ਚੀਜ਼ ਹੋ
ਹੀ ਬਣ ਜਾਂਦਾ ਮੈਨੂੰ ਲੱਗਦਾ।
ਤਾਂਹੀਓ ਮੈਂ ਕਿਉਂ ਕੱਢੀ ਫਿਰਦਾ, ਕੌਣ ਇੰਨਾ ਖਰਚਾ ਚੱਲੂ ਤੇਲ ਦਾ?
ਜਾਣਾ।
ਮੈਂ ਨਿੱਤ ਕੱਢੀ ਫਿਰਦਾ, ਮੈਂ ਖਾਂਦਾ ਨਹੀਂ ਤੇਲ।
ਜਾਂ ਸੈਟਿੰਗ ਲਾ ਲਓ, ਉਹੋ ਜੀ ਆਈ ਆ ਕੁਛ।
ਮੈਂ ਕਹਿੰਦਾ ਪਤੰਦਰ ਬਲੈਰੋ ਨਾਲ ਸਸਤਾ। ਮੈਂ ਕੱਲ ਉੱਥੇ ਗਿਆ ਮਾਓ ਸਾਹਿਬ, ਉੱਥੇ ਵੀ 1000 ਦਾ ਪਾਇਆ, ਇੱਧਰ ਆਇਆ ਹੁਣ ਫਿਰ 1000 ਦਾ ਪਾਇਆ, 2000 ਦਾ ਤਾਂ ਉਹ ਖਾ ਗਈ ਆ।
ਇਹਦੇ ਹੁਣ ਆ ਟੈਂਕੀ 'ਚ ਜੇ ਵੀ ਤੇਲ ਮੈਂ ਪਵਾਇਆ ਨਹੀਂ।
ਇਹਨੇ ਮੋਗੇ ਫਿਰ ਚੱਲ ਜਾਣਾ ਆਪਣੇ ਵਾਪਸ ਜਗਰਾਉਂ ਮੁੜ ਕੇ।
ਕਹਿ ਨਹੀਂ ਸਕਦੇ ਕਿੰਨਾ ਕੁ।
ਕਿਆ ਵਾ?
ਕਹਿ ਨਹੀਂ ਸਕਦਾ ਕਿੰਨਾ ਕੁ ਪਿਆ, ਪਰ ਤੇਲ ਬਹੁਤ ਜਾਣੀ ਕਿ ਲਾ ਲਓ ਬਹੁਤ ਘੱਟ ਪੀਂਦਾ। ਜਦੋਂ ਮੈਂ ਤਿੰਨ ਸਿਲੰਡਰ ਸੀ, ਉਹ ਵੀ ਬਹੁਤ ਘੱਟ ਪੀਂਦਾ ਸੀ। ਮੈਨੂੰ ਸੀਗਾ ਡਰ, ਮੈਂ ਕਿਹਾ ਹਾਲਾ ਇਹ ਤੇਲ ਨਾ ਵੱਧ ਪੀਵੇ, ਪਰ ਨਹੀਂ, ਓਨਾ ਕੀ ਆ ਤੇਲ ਖਾਂਦਾ ਵੀ।
ਜੇ ਲੱਭੀ ਪੱਤੀ ਮਾਰੀ ਉਸਤਾਦ, ਟਰਬੋ ਵਾਲਿਆ ਆਈ ਇੱਧਰ। ਆ ਜਾ ਵੀ ਇੱਧਰ, ਇੱਧਰ ਆ ਅਸਤਰ ਸਿਆਂ, ਇੱਧਰ ਆ ਵੀ ਟਰਬੋ ਵਾਲਿਆ।
ਉਹਦਾ ਉੱਦੇ ਉਹ
ਇਹਨੂੰ ਜਿਹੜੀਆਂ ਗੱਲਾਂ ਆਪਾਂ ਕਹੀਆਂ ਨੇ, ਇਹਨੇ ਟਰਬੋ ਨੂੰ ਉਹ ਨਹੀਂ ਲਾਇਆ, ਕੀ ਉਹਨੂੰ ਕਹਿੰਦੇ ਨੇ, ਏਅਰ ਕਲੀਨਰ।
Air cleaner.
ਤੇ ਹੁਣ ਮੈਨੂੰ ਦੱਸ ਵੀ ਉਹ ਲਾਉਣਾ ਚਾਹੀਦਾ ਹੈ ਕਿ ਨਹੀਂ, ਜ਼ਰੂਰੀ ਹੈ ਜਾਂ ਨਹੀਂ? ਇਹਨੇ ਲਾਇਆ ਹੀ ਨਹੀਂ
ਹੈ ਤਾਂ ਜ਼ਰੂਰੀ ਆ, ਪਰ ਇਹ ਟਰੈਕਟਰ ਨੂੰ ਜਿਹੜਾ ਹਾਈ ਸਪੀਡ ਇਹਨੂੰ ਹਵਾ ਵੱਧ ਚਾਹੀਦੀ ਟਰਬੋ ਨੂੰ।
ਉਹੀ ਤੁਹਾਨੂੰ ਦੱਸੀ ਗੱਲ, ਫਿਲਟਰ ਪਾੜ ਦੇਣਾ ਜੀ।
ਪਾੜ ਦੇਣੇ ਇਹਨੇ ਖਿੱਚ ਕੇ।
ਤੇ ਫਿਰ ਇਹਨੂੰ ਕੋਈ ਫਿਲਟਰ ਤਾਂ ਲੱਗੂਗਾ ਹੀ।
ਹਾਂ, ਲੱਗਣਾ ਚਾਹੀਦਾ ਜੀ ਉੱਤੇ ਕੋਈ ਵੀ ਚੀਜ਼, ਕੋਈ ਛੋਟੇ ਫਿਲਟਰ ਲੱਗ ਜਾਂਦੇ ਆ।
ਹਾਂ।
ਪਰ ਇਹ ਤੁਹਾਨੂੰ ਪਤਾ ਹੀ ਆ ਫਿਰ ਇਹਨੂੰ ਹਿਸਾਬ ਹੈਗਾ ਵਾ, ਇਹਨੇ ਐਂ ਹੀ ਚਲਾ ਲੈਣਾ।
ਤੇ ਨਹੀਂ, ਇਹ ਮਿੱਟੀ ਨਹੀਂ ਖਾਈਦਾ ਯਾਰ?
ਮਾਰਦਾ ਹੋਊਗਾ ਜੀ, ਨਾਰਮਲ ਜੀ ਗੱਲ, ਜੋ ਬੈਕ ਗੇਅਰ ਮਾਰਦੇ ਆ, ਸਿੱਧੀ ਟਰਬੋ 'ਚ ਮਿੱਟੀ ਆਉਂਦੀ ਆ।
ਤੇ ਫਿਰ ਕਿੰਨਾ ਚਿਰ ਚੱਲੂ?
ਜਿੰਨਾ ਚਿਰ ਚੱਲਦਾ ਚਲਾਈ ਜਾਣਾ।
ਨਹੀਂ ਅਸਕਰ, ਨਹੀਂ, ਲੌਜਿਕ ਜੀ ਗੱਲ ਆ, ਟਰਬੋ ਮਿੱਟੀ।
ਆਪਣਾ ਕੰਮ ਇਹ ਆ, ਜਿੱਦਣ ਲਾਉਣਾ ਨਵਾਂ ਇੰਜਣ ਹੀ ਲਾਉਣਾ ਬਸ।
ਜਿੱਦਣ ਫਿਰ ਖੜਾ ਫਿਰ ਨਵਾਂ ਇੰਜਨ
ਇੰਜਣ ਹੀ ਲਾਉਣਾ ਬਸ।
ਛੇ ਲਾ ਲਾਂ।
ਹੁਣ ਵੱਡੇ ਨਾਲ ਸਲਾਹ ਕਰਦਾ ਸੀ, ਮੈਂ ਕਿਹਾ ਹੁਣ ਟਰੈਕਟਰ ਤੇ ਆਇਆ ਤਾਂ ਹੈਗਾ ਹੀ ਆ, ਮੈਂ ਕਿਹਾ ਚੱਲ ਛੇ ਰੱਖ ਕੇ ਪਿੰਡ ਲੈ ਕੇ ਜਾਂਦੇ, ਮੰਨਦਾ ਨਹੀਂ ਪਿਆ।
ਇਹ ਕਿਹਾ ਚਲਾਈ ਚੱਲ ਜੀ ਬਾਕੀ ਇਹ
ਮੈਂ ਅੱਜ ਹੁਣੀ ਗੱਲ ਕਰਦਾ ਸੀ, ਮੈਂ ਕਿਹਾ ਚੱਲ, ਮੈਂ ਕਿਹਾ ਹੁਣ ਆਇਆ ਤਾਂ ਹੈਗਾ ਹੀ ਆ ਉੱਥੋਂ ਮੋਗਿਓਂ ਇੰਜਨ ਲੈ ਕੇ, ਮੈਂ ਕਿਹਾ ਛੇ ਸਿਲੰਡਰ ਕਿਊਮਸ ਦਾ ਰੱਖ ਲਵਾਂ।
ਵੇ ਹਾਂ, ਬੜਾ ਭਾਰੀ ਹੋਣਾ ਯਾਰ, ਹਟਦਾ ਨਹੀਂ ਲਵੇ ਪੰਗੇ ਲੈਣਾ। ਵੇਖਾਂ ਜੱਟਾ ਕਿੰਨੀਆਂ ਉਂਗਲਾਂ?
5 ਲੀਟਰ।
11 ਲੀਟਰ ਆ।
ਹੱਲੇ ਵੀ 11 ਲੀਟਰ ਪਿਆ ਇਹ ਚ।
ਚੱਕੀ ਦਾ ਨੂੰ ਕਿੰਨੀਆਂ ਉਂਗਲਾਂ?
11 ਲੀਟਰ।
12 ਲੀਟਰ ਤੇਲ ਲੀਟਰ ਚ 2 ਲੀਟਰ ਤੇਲ ਹੁੰਦਾ ford ਦੇ।
12 ਲੀਟਰ। ਹਾਂ, ਮੈਂ ਨਹੀਂ ਪਵਾਇਆ ਤੇਲ।
ਯਾਰ ਵਾਕਈ ਪਤੰਦਰ ਤੇਲ ਤੂਲ ਹੀ ਨਹੀਂ ਖਾਂਦਾ।
11 ਲੀਟਰ ਆ।
ਪੰਜ ਜਦੋਂ ਲਾ ਲਓ ਤੇਲ ਪਵਾਇਆ 5-7 ਲੀਟਰ, ਉਦੋਂ ਵੀ ਤੇਲ ਸੀਗਾ।
ਪਿੱਛੇ ਆ ਨੇ ਜਿਹੜੇ ਪੁਰਜੇ ਜਿਹੇ ਲਾਏ ਨਾ, ਉਹ ਵਿਖਾਉਣੇ ਆ। ਉਰੇ ਆ। ਬਾਹਲਾ ਕੋ ਟੰਗੀ ਫਿਰਦਾ ਚੰਦਰਾ, ਬਾਹਲਾ ਕੋ। ਬਾਕੀ ਹਲੇ ਇਹ ਚੀਜ਼ਾਂ ਚਾਲੂ ਨਹੀਂ ਆ।
ਨਹੀਂ, ਹਜੇ ਨਹੀਂ ਚਾਲੂ ਹੈਗੇ, ਕੱਲ ਹੀ ਲਾਇਆ ਨਾ ਯੂਬੀ।
ਹਾਂ, ਇੱਧਰ ਆ ਜਾਈਂ ਵੀਰ ਤੂੰ ਪਿੱਛੇ ਆਪਣੇ ਛੋਟੇ ਵੀਰ। ਸਾਡੇ ਕੋਲ ਅੱਜ ਜਗ੍ਹਾ ਦੀ ਥੋੜੀ ਤੰਗੀ ਏ।
ਬਸ ਉਹੀ ਬੋਲੋ ਮਹਾਰਾਜ।
ਉਸਤਾਦ ਜੀ, ਬਾਟ ਏਅਰ ਲਾਈਨ ਆਪਾਂ ਨਾਂ ਸੋਚਿਆ ਸੀ, ਉਹੀ ਆ?
ਇਹ ਉਦਾਂ ਹੀ ਸੋਚਿਆ ਸੀ, ਪਰ ਇਹਦਾ ਨਾਂ ਰੱਖਿਆ ਆ ਲੋਕਾਂ ਨੇ ਕਮੈਂਟਾਂ 'ਚ।
ਕੀ?
ਕੀ ਕਮੈਂਟ ਕਰਨ ਲੱਗ ਪਏ ਸੀ, ਬਾਠ ਏਅਰਲਾਈਨ, ਬਾਠ ਏਅਰਲਾਈਨ।
ਤੋ ਨਾ ਨਹੀਂ, ਨਾਲੇ ਇੱਕ ਦਿਨ ਆਪਾਂ ਸੋਚਦੇ ਵੀ ਨਹੀਂ ਪਏ ਕਿਹੜੇ ਕੰਮ ਦੀ ਲਿਖਣਾ ਨਾਂ।
ਨਾਂ ਲਿਖਣਾ, ਆਪਾਂ ਸੋਚਦੇ ਉਦਾਂ ਲਿਖਾ ਦਈਏ ਛੋਟਾ ਜਿਹਾ। ਉਹ ਫਿਰ ਕਮੈਂਟ ਬਹੁਤ ਆਉਣ ਲੱਗ ਪਏ, ਬਾਠ ਏਅਰਲਾਈਨ, ਬਾਠ ਏਅਰ, ਮੈਂ ਕਿਹਾ ਚੱਲ ਲਿਖਾ ਹੀ
ਇਹ ਜਿਹੜੇ ਵੀਰਾਂ ਨੇ ਨਾਂ ਦਿੱਤਾ ਉਹਨਾਂ ਕਰਕੇ। ਇਹਦੇ 'ਚ ਹੈਗੀ ਗੈਸ ਕਿ ਹਾਲ ਦੀ ਘੜੀ ਖਾਲੀ ਹੈ?
ਨਹੀਂ, ਗੈਸ ਹੈਗੀ ਆ, ਮੇਰੇ ਖਿਆਲ ਨਾਲ 60% ਕੁ ਹੋਊਗੀ।
60। ਇਹ ਛੱਡੀ ਸੀਗੀ ਉਦੋਂ ਮੈਨੂੰ ਲੱਗਦਾ ਅਨੰਦਪੁਰ ਸਾਹਿਬ ਛੱਡੀ ਸੀ।
ਛੱਡੀ ਸੀ। ਛੱਡੀ ਸੀ ਅਨੰਦਪੁਰ।
ਉਸਤਾਦ ਜੀ।
ਹਾਂਜੀ।
ਇਹ ਛੱਡਿਆ।
ਹਾਂਜੀ।
ਟਰਬੋ।
ਹਾਂਜੀ।
ਚੱਲਦੀ ਆ?
ਚੱਲਦੀ ਆ, ਤਵੀਆਂ ਵਾਲੇ ਤੇ ਚੱਲਦੇ ਹੀ ਆ।
ਮੇਲਿਆਂ ਤੇ।
ਯਾਰ ਨਾਲੇ ਤਾਂ ਕਹਿੰਦੇ ਬੈਨ ਹੈ ਬੰਦ।
ਉਹ ਬੈਨ ਤਾਂ ਐ ਤਾਂ ਓਪਨ ਤਾਂ ਚੱਲਦੀ
ਨਹੀਂ ਨਹੀਂ, ਓਪਨ ਆਈ ਤਾਂ ਚੱਲਦੀ ਹੈ ਜੀ।
ਆਪਣੇ ਇੱਧਰ ਚੱਲਦੀ ਆ ਜੀ।
ਆ, ਓਪਨ ਜਿਹੜੇ ਮਤਲਬ ਚੱਲਦੇ ਆ, ਦੂਜੇ ਚਾਰ ਸਿਲੰਡਰ 'ਚ ਚੱਲਦੀ ਆ, ਉਹਨਾਂ ਦੇ ਚੱਲਦੀ ਆ,
ਓਪਨ ਚੱਲਦੀ ਆ। ਹੂੰ,
ਜਗਾੜੂ ਕਹਿੰਦੇ ਜਿਨ੍ਹਾਂ ਨੂੰ,
ਜਿਨ੍ਹਾਂ ਨੂੰ ਜਗਾੜੂ ਟਰੈਕਟਰ ਕਹਿੰਦੇ ਆ।
ਉਹਨਾਂ ਦੇ ਚੱਲਦੀ ਆ।
ਚੱਲਦੀ ਆ, ਚੱਲਦੀ ਆ।
ਚੱਲਦੀ ਹੈ ਜੀ।
ਯਾਰ ਇਹਦੇ ਨਾਲ ਇੰਜਨ ਬਲਾਸਟ ਨਹੀਂ ਹੁੰਦਾ? ਅੱਗ ਹੀ ਯਾਰ ਕਿੰਨੀ ਉੱਤੇ ਬਲਣੀ।
ਠੰਡੀ ਹੁੰਦੀ ਹੈ ਜੀ,
ਨਹੀਂ, ਇਹ ਠੰਡੀ ਹੁੰਦੀ ਆ।
ਠੰਡੀ ਹੁੰਦੀ ਭਾਈ।
ਇਹਨੇ ਜਿੰਨੇ ਟਰੈਕਟਰ ਨੂੰ ਜ਼ਿਆਦਾ ਠੰਡਾ ਕਰਨਾ, ਉਨਾ ਵੱਧ ਬਲਾਸਟ ਵੱਜਣਾ, ਪਰਫਾਰਮੈਂਸ ਵੱਧ ਬਣਾਉਣੀ ਟਰੈਕਟਰ ਨੇ।
ਪਰਫਾਰਮੈਂਸ ਵੱਧ ਬਣ ਜਾਣੀ ਆ। ਪੈਂਦੇ ਆ ਬਲਾਸਟ ਹੁੰਦੇ, ਗੈਸਕਟ ਮੱਚਦੇ
ਇਹ ਕਿਹੜੀ ਹੁੰਦੀ ਆ
ਇਹ ਤਾਂ ਕੋੜੀ ਹੁੰਦੇ ਇਹਨਾਂ ਦੇ, ਐਵੇਂ ਕਹਿ ਦਈਏ ਵੀ
ਆ, ਅੱਡੋ ਅੱਡੀ ਹੁੰਦੀਆਂ ਜੀ।
ਕੋੜੀ ਹੁੰਦੀ, ਇਹ ਲੁਧਿਆਣੇ ਹੀ ਮਿਲਦੀ ਆ।
ਇਹ ਐਵੇਂ ਕਹਿ ਦਈਏ ਆਪਾਂ ਨੂੰ ਸ਼ੋਰਟ ਹੀ ਨਹੀਂ ਜ਼ਿਆਦਾ ਇਹ, ਕਿਉਂਕਿ
ਵੀ
ਉਹ ਤਾਂ
ਨਾ ਆਪਾਂ ਸ਼ੇਅਰ, ਕਿਉਂਕਿ ਹਰੇਕ ਦੀ ਪ੍ਰਾਈਵੇਸੀ ਆ ਉਹਦੇ ਕੰਮ ਹਨਾ।
ਇਹਦੇ 'ਚ ਕਿਹੜੀ ਹੁੰਦੀ ਕਿਹੜੀ ਨਹੀਂ? ਹਾਂ ਸੱਚ ਯਾਰ, ਮੈਂ ਵੀ ਝੁੱਡੂ ਸਵਾਲ ਉਹੋ ਜਿਹੇ ਪੁੱਛ ਲੈਣਾ ਨਾ ਵਾ ਭਾਊ, ਨਾ ਦੱਸੀ ਤੇ ਆ ਮਗਰੋਂ ਹੀ ਕਰੀ ਫਿਰਦਾ ਬਾਠਾਂ ਵਾਲਿਆ,
ਮਗਰੋਂ ਲਾਤੀ ਹੁੱਕ ਹੁੱਕ ਸਾਰਾ ਕੁਝ ਹੁਣ।
ਜਦੋਂ ਕਿ ਰੱਖਣੇ ਇਹਨੂੰ ਪਲਟੀਨਾ ਬਣਾ ਕੇ ਆ
ਬਲਟੀਨਾ ਬਣਾ ਕੇ ਹੁੱਕ ਲਾਤੀਆਂ, ਲੈਂਕਾਂ ਲਾਤੀਆਂ।
ਹੂੰ ਹੂੰ
ਉਹ ਗੱਲ ਉੱਥੇ ਹੀ ਆ ਗਈ ਵੀ ਜਿਹੜਾ ਭੱਜਣ ਵਾਲਾ ਕੀਤਾ ਭੱਜੂਗਾ ਹੀ, ਖੇਤੀ 'ਚ ਨਹੀਂ ਚੱਲੂਗਾ।
ਵੀ ਰੋਡ ਤੇ ਹੀ ਚੱਲਣਾ। ਹਾਂ
ਕਈਆਂ ਨੇ ਕਹਿਣਾ ਜੀ ਭਜਾ ਕੇ ਖੇਤੀ 'ਚ ਚਲਾਉਣੇ ਆ।
ਨਹੀਂ ਚਲੋ ਖੇਤੀ ਨਹੀਂ ਇਹਦੇ ਨਾਲ ਕਰਨੀ,
ਐਤਕੀ ਹਲ ਵੀ ਨਹੀਂ ਪਾਏ ਲੋਕਾਂ ਦੇ ਟਰੈਕਟਰ ਨੇ ਕੱਦੂ ਕੀਤਾ।
ਹੋਣੀ ਨਹੀਂ ਜੀ ਖੇਤੀ, ਇੰਪਲੀਮੈਂਟ ਕਿਹੜਾ ਜੁੜ ਜੂ ਕੋਈ,
ਪਰ
ਰਿਸ਼ਤੇਦਾਰਾਂ ਦਾ ਲਿਆਂਦਾ ਸੀਗਾ ਟਰੈਕਟਰ, ਉਹਨਾਂ ਹੀ ਕੀਤੀ ਆਪਾਂ ਕੀਤੀ।
ਇੰਪਲੀਮੈਂਟ ਤਾਂ ਪੈਣਾ ਨਹੀਂ ਕੋਈ।
ਉਹਦੇ ਨਾਲ ਨਹੀਂ।
ਹਾਂ, ਹੁਣ
ਹੂੰ ਆ ਜਾ ਅੱਗੇ। ਇਹਦੇ ਪੰਪ ਨੂੰ ਡਾਇਫਰਮ ਲੱਗ ਸਕਦੀ, ਲਾਈ ਦੀ ਆ ਕਿ ਨਹੀਂ ਭੱਜਣ ਵਾਲਿਆਂ ਨੂੰ?
ਭੱਜਣ ਵਾਲੇ ਨੂੰ ਲੋੜ ਨਹੀਂ ਜੀ।
ਲੋੜ ਨਹੀਂ ਵੇ।
ਡਾਇਫਰਾਮ ਦਾ ਜੀ ਉਹ ਮੇਨ ਕੰਮ ਹੁੰਦਾ ਵਾ, ਉਹਨੇ ਨਾ ਇੱਕ ਕੰਟਰੋਲ ਕਰਨਾ ਤੇਲ ਨੂੰ।
ਹੂੰ
ਜਿਹੜਾ ਆਪਣਾ ਤੇਲ ਕਿੱਕ ਤਾਂ ਜਦੋਂ ਨਾਰਮਲ ਪੰਪ ਹੁੰਦਾ, ਉਹਨੇ ਜਦੋਂ ਥਰੋਟਲ ਦਿੱਤਾ ਆਪਾਂ, ਉਹਨੇ ਉਦੋਂ ਹੀ ਤੇਲ ਛੱਡਣਾ।
ਹੂੰ ਹੂੰ
ਤੇ ਉਹ ਜਿਹੜਾ ਟਰਬੋ ਦੇ ਚੱਕਰ ਬੰਨ ਤੋਂ ਪਹਿਲਾਂ ਲੈਗ ਆਉਂਦਾ ਇੱਕ ਧੂਏ ਦੀ, ਨਹੀਂ ਫੱਕ ਭਰ ਕੇ ਮਾਰਦਾ ਟਰੈਕਟਰ।
ਹੂੰ
ਟਰਬੋ ਦੇ ਚੱਕਰ ਬੰਨ ਤੋਂ ਪਹਿਲਾਂ ਪਹਿਲਾਂ ਇੱਕ ਲੈਗ ਆਉਂਦਾ ਵੀ ਸਪੇਸ ਬਣਦੀ, ਜਿੰਨਾ ਟਾਈਮ ਉਹਨੇ ਲਾਉਣਾ ਉਹਨੇ ਟਾਈਮ ਟਰੈਕਟਰ ਨੇ ਧੂੰਆਂ ਮਾਰਨਾ।
ਸਾ ਹੂੰ
ਪਰ ਜਿਹੜੀ ਡਾਇਫਰਾਮ ਹੁੰਦੀ ਆ ਉਹ, ਹਾਂ, ਉਹ ਲੈਗ ਖਤਮ ਕਰਦੀ।
ਉਹ ਲੈ ਖਤਮ ਕਰਦੀ।
ਉਹ ਐਂ ਹੁੰਦਾ ਬਈ ਪਹਿਲਾਂ ਜੱਟ ਤੇਲ ਛੱਡਾ, ਜਦੋਂ ਰੇਸ ਮਾਰਾਂਗੇ, ਜੇ ਟਰਬੋ ਨੂੰ ਪ੍ਰੈਸ਼ਰ ਜਾਊਗਾ, ਰੇਸ ਜਾਊਗੀ, ਟਰਬੋ ਪ੍ਰੈਸ਼ਰ ਬਣਾਊਗਾ ਤੇ ਤਾਂ ਡਾਇਫਰਾਮ ਖੁੱਲੂਗੀ।
ਹੂੰ
ਜਦੋਂ ਖੁੱਲੂਗੀ, ਜਦੋਂ ਪਹਿਲੇ ਟਰਬੋ ਦਾ ਪ੍ਰੈਸ਼ਰ ਬਣਿਆ, ਡਾਇਫਰਾਮ ਖੁੱਲੀ, ਬਲਾਸਟ ਹੋ ਗਿਆ, ਧੂੰਆਂ ਮਾਰਨਾ ਨਹੀਂ।
ਹੂੰ
ਉਹ ਹੁੰਦਾ ਵਾ ਵੀ ਜੇ ਆਪਾਂ ਐਵਰੇਜ ਲੈਣੀ ਆ,
ਵੀ ਉਹ ਲੈ ਖਤਮ ਕਰਦਾ।
ਹੂੰ ਲੈ
ਹਾਂ ਵੀ ਉਹ ਆਪਾਂ ਐਵਰੇਜ ਲੈਣੀ ਆ ਵੀ ਆਪਣਾ ਫਾਲਤੂ ਧੂੰਆਂ ਨਾ ਮਾਰੇ। ਇਹ ਚ ਆਪਾਂ ਨੂੰ ਐਵਰੇਜ ਦਾ ਕੋਈ ਮਸਲਾ ਹੀ ਨਹੀਂ, ਤੇਲ ਹੀ ਆਪਾਂ ਬੇਥਾਂ ਛੱਡਣਾ ਹੁੰਦਾ ਜੀ।
ਇਹਦਾ ਬਾਠਾਂ ਵਾਲਿਆ ਕਿੰਨਾ ਛੱਡਿਆ ਛੁੱਡਿਆ ਤੇਲ ਉਹਨੂੰ ਪੰਪ ਤੇ? ਉਹ ਪਹਿਲਾਂ ਤਾਂ ਚੱਕਰ ਦੱਸੀ ਓਏ, ਕਿੰਨੇ ਚੱਕਰਾਂ ਤੇ ਕੀਤਾ?
ਇਹ ਤਾਂ ਪੰਪ ਤੋਂ ਤਾਂ ਚੱਕਰ ਮੈਂ ਕਹਿੰਦਾ ਵੀ ਕੋਈ ਆ ਜਾਵੇ ਸ਼ਰਤ ਲਾ ਕੇ 7000 ਚੱਕਰ ਤੋਂ ਉੱਤੇ ਪੰਪ ਤੇ ਮੈਂ ਚੜਾਊਂ ਆਹ ਪੰਪ ਨੂੰ ਮਸ਼ੀਨ ਤੇ, ਪੈਸੇ ਵੀ ਮੈਂ ਲਾਊਂ ਜਿੰਨੇ ਲੱਗਣਗੇ ਤੇ ਦਿਖਾ ਲੂੰਗਾ।
ਹੂੰ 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 ਹੂੰ
ਜਿਹੜੇ ਕਹਿੰਦੇ ਨਹੀਂ ਜਾਂਦਾ, ਜਾਂਦਾ, ਕਿਉਂ ਨਹੀਂ ਜਾਂਦਾ?
ਵੀ ਪੰਪ ਇਹ ਕਿੰਨੇ
ਬੰਦਾ ਲਿਜਾਣ ਵਾਲਾ ਹੋਵੇ, ਲੱਤਾਂ ਭਾਰ ਚੱਲਦੀਆਂ ਹੁਣ, ਮੇਨ ਗੱਲ ਆ ਜਾਂਦਾ ਆ।
ਵੀ 7000 ਚੱਕਰਾਂ ਤੋਂ।
ਹਾਂ, ਜਿਹੜੀ ਮੇਨ ਗੱਲ ਰਹਿ ਗਈ ਵੀ ਕਹਿੰਦਾ 2 ਮਿੰਟ ਚੱਲੂਗਾ ਟਰੈਕਟਰ, 7000 ਚੱਕਰ ਦੇ ਪਾੜ ਜੂ। ਹਾਂ ਪਾਟੂ।
ਹੂੰ
7000 ਚੱਕਰ ਦੀ ਲੋੜ ਉਦੋਂ ਪੈਂਦੀ ਆ ਜਦੋਂ 2 ਸਕਿੰਟ ਟਰੈਕਟਰ ਐਨ ਦੇ ਕੇ ਰੇਸ ਬੈਕ ਘੁਮਾਉਣਾ ਉਦੋਂ।
ਹੂੰ
ਲੋ ਜੇ 3500 ਚੱਕਰ ਉਹ ਟਾਇਰ ਕੀ ਘੁਮਾ ਦੂ? ਇਹ ਕੱਖ ਵੀ ਨਹੀਂ ਘੁਮਾਉਣਾ, ਲੋਡ ਉਦੋਂ ਹੀ ਪੈਂਦੀ ਆ।
ਉਹੀ ਗੱਲ, ਲੱਤ ਝੱਲਣ ਵਾਲੀ ਭਾਰ ਇੱਕ ਝੂਠ ਵੀ ਨਹੀਂ, ਤੁਹਾਨੂੰ ਵੀ ਪਤਾ ਵਾ ਵੀ ਜਦੋਂ ਸਪਰਿੰਗ ਹਾਰਡ ਹੋਵੇ, ਪੰਪ ਮੋਡੀਫਾਈ, ਰੇਸ ਮੋੜਦਾ ਮਗਰ, ਹਾਂ
ਹੂੰ ਮੋੜਦਾ, ਬੈਕ ਮਾਰਦਾ।
ਮਾਰਦਾ ਧੱਕ ਕੇ ਰੱਖਣੀ
ਲੱਤ 'ਚ ਜ਼ੋਰ ਚਾਹੀਦੀ, ਧੱਕ ਕੇ ਰੱਖਣੀ ਪੈਂਦੀ ਆ,
ਹਾਂ
ਪੈਂਦੀ
ਨਹੀਂ ਮਗਰ ਮੋੜ ਦਿੰਦਾ।
ਉਦਾਂ ਵੀ ਲੱਤਾਂ 'ਚ ਜਾਨ ਚਾਹੀਦੀ ਤੇ ਉਦਾਂ ਵੀ ਚਾਹੀਦੀ।
ਹਾਂ, ਉਦਾਂ ਵੀ ਚਾਹੀਦੀ ਆ।
ਨਵੇਂ ਬੰਦੇ ਨੇ ਗਾਂਹ ਨੂੰ ਕਰਕੇ ਮਗਰ ਟਾਇਰ ਘੁਮਾ ਕੇ ਜਾਂ ਭਜਾਉਣਾ ਹੋਵੇ ਨਾ ਹਾਈ ਸਪੀਡ ਟਰੈਕਟਰ, ਤੇ ਜਦੋਂ ਨੂੰ ਦੋ ਬੰਦਾ ਉਤਰਦਾ ਨਾ ਉੱਤੋਂ ਐ ਕੰਬਣ ਲੱਗ ਜਾਂਦੀਆਂ ਲੱਤਾਂ ਵੀ ਆਹ ਗਿਆ ਤੋਂ ਉਤਰੇ ਆਪਾਂ।
ਪਿੱਛੇ ਰਹਿ ਛੱਟੇ। ਹਾਂ
ਲੱਤਾਂ
ਹੂੰ
ਅਸੀਂ ਆਪ ਅਸੀਂ ਹੁਣ ਤਾਂ ਚੱਲ ਗਿੱਝ ਗਏ ਆ,
ਕਲੱਚ।
ਹੂੰ
ਜਦੋਂ ਅਸੀਂ ਉਦੋਂ ਵੇਖਦੇ ਸੀ ਚੈੱਕ ਕਰ ਕਰਕੇ ਤੇ ਅਸੀਂ ਗੇੜਾ ਕੱਢ ਕੇ ਉਦੋਂ 80 90 ਤੇ ਹੀ ਆ ਕੇ ਕਹਿਣ ਲੱਗ ਜਾਂਦੀ ਆਹ ਕੀ ਹੋਣ ਲੱਗ ਗਿਆ।
ਹੂੰ ਆ ਕਿਉਂ
ਪੈਂਦਾ ਫਰਕ ਜੀ,
ਹਾਂ ਆਏਂ ਆ।
ਲੱਤਾਂ ਕੀਰਤਨ।
ਕਿਹੜਾ ਕੋਈ ਸੇਫਟੀ ਨਹੀਂ।
ਮੈਂ ਨਹੀਂ ਕਦੇ ਭਜਾਇਆ ਮੈਂ ਇਹਦੇ ਵਾਲਾ ਟਰੈਕਟਰ ਪੁੱਛ ਲਾ।
ਹੈਂ। ਇਹਦਾ ਟਰੈਕਟਰ ਸਾਡੇ ਕੋਲੇ ਪਹਿਲਾਂ ਆਇਆ ਤੋਂ ਤਿੰਨ ਸਿਲੰਡਰ ਸੀ।
ਹੂੰ
ਇਹ ਬੱਧਨੀ ਨੂੰ ਲੈ ਗਏ ਇਹਨੂੰ, ਇਹ ਕਹਿੰਦੇ ਵੀ ਲਿਬਰਾ ਬੱਸ ਸੀ, ਕਹਿੰਦੇ ਉਹਦੇ ਨਾਲ ਛੱਡਣਾ ਵਾ।
ਹੂੰ
ਉਹਦੇ ਨਾਲ ਮੈਂ ਕਿਹਾ ਵੀ ਮੈਂ ਉਤਰਨਾ, ਮੈਂ ਉਤਰ ਗਿਆ ਫੀਡ ਵਾਲੀ ਦੁਕਾਨ ਜੀ ਤੇ ਮੈਂ ਉਤਰ ਗਿਆ, ਮੈਂ ਕਿਹਾ ਮੈਂ ਨਹੀਂ ਜਾਣਾ।
ਹੂੰ
ਇਹ ਪਤੰਦਰ ਦੇ ਪਤਾ ਨਹੀਂ ਕਿਹੜੇ ਟਾਈਮ ਬੁੱਗੀਪੁਰੇ ਚੌਂਕ ਚੋਂ ਵੀ ਮੁੜਿਆ ਗੇੜਾ ਕੱਢ ਕੇ।
ਮੈਂ ਤੈਨੂੰ ਕਹੀ ਨਾ, ਮੈਂ ਵੀ ਨਹੀਂ ਇਹਦੇ ਨਾਲ ਬਹਿੰਦਾ,
ਹਾਂ।
ਨਹੀਂ, ਉਦੋਂ ਇਹਨੇ ਹੀ ਭਜਾਇਆ ਸੀ,
ਨਾ ਮੈਂ ਕਦੀ ਭਜਾਇਆ। ਹਾਂ,
ਹੂੰ
ਮੈਂ ਨਹੀਂ।
ਮੈਂ ਕਦੇ ਨਹੀਂ ਟਰੈਕਟਰ ਭਜਾਇਆ। ਇਹਨੂੰ ਪੁੱਛ ਲੈ, ਅੱਜ ਵੀ ਇਹਨੇ ਭਜਾਇਆ ਰਾਹ 'ਚ, ਵੀਰ ਭਰਾ ਇਹਦੀਆਂ ਵੀਡੀਓ ਬਣਾਉਂਦੇ ਸੀ।
ਹੂੰ
ਮੈਂ ਇਹਨੂੰ ਕਿਹਾ, ਮੈਂ ਕਿਹਾ ਨਹੀਂ, ਮੈਂ ਕਿਹਾ ਨਾਰਮਲ ਜਾਣਾ, ਇਹਨੂੰ ਹੌਲੀ ਕਰ ਲਾ, ਮੈਂ ਕਿਹਾ ਨਹੀਂ ਭਜਾਉਣਾ।
ਹੂੰ ਹੂੰ ਸਹੀ। ਹੂੰ ਹੂੰ ਸਹੀ ਗੱਲ।
ਵੀ ਇਹ ਹੁੰਦਾ ਹੈ ਮੇਲਾ, ਜਦੋਂ ਕਿਤੇ ਮੇਲੇ ਮੂਲੇ ਤੇ ਗਏ 24 ਘੰਟੇ ਨਹੀਂ ਜੇ ਆਪਾਂ ਕਹੀਏ ਵੀ ਸੜਕਾਂ ਤੇ
ਗਏ। ਹੂੰ ਨਹੀਂ ਚਲੋ।
ਨਹੀਂ, 24 ਘੰਟੇ ਦਾ
ਭਜਾਈ ਫਿਰੀਏ।
ਹੂੰ
ਨਹੀਂ, ਉਹ ਨਹੀਂ,
ਤੇ ਇੱਕ 7000 ਵਾਲੀ ਚੱਕਰ ਤੇਰੀ ਵੀ ਗੱਲ ਸਮਝ ਆਈ ਵੀ ਸਦਾ ਨਹੀਂ 7000 ਤੇ
ਬਾਕੀ
ਹੂੰ
ਰਹਿੰਦਾ।
ਸਦਾ ਨਹੀਂ ਰਹਿੰਦਾ ਜੀ, ਉਹ 2 ਕੁ ਸੈਕਿੰਡ ਹੁੰਦੇ ਆ ਜੀ।
ਸਦਾ ਨਹੀਂ, ਉਹ ਤਾਂ ਲੋਡ ਉਦੋਂ ਪੈਣੀ, ਲਾ ਲਓ 5-7 ਸਕਿੰਟ ਦੇਣੀ ਆ ਰੇਸ ਫੁੱਲ, ਨਾਲ ਹੀ ਬੈਕ ਗੇਅਰ, ਉਦੋਂ ਟਾਇਰ ਘੁਮਾਉਣੇ, RPM ਨੇ ਘੁਮਾਉਣੇ ਆ।
ਹੂੰ
ਹੁਣ
ਆ ਓਰੀਜਨਲ
3500 ਆ,
7000 ਤੇ 5 ਸੈਕਿੰਡ ਵੀ ਰਹਿ ਗਿਆ, ਤੁਸੀਂ ਦੇਖੋ ਪ੍ਰੈਸ਼ਰ ਕਿੰਨਾ ਬਣ
RPM ਤੇ ਚੱਲਣਾ ਹੀ ਨਹੀਂ।
ਕਿੰਨਾ ਬਣ ਜਾਣਾ,
ਜਾਂਦਾ। ਹੁਣ ਇਹਨੇ ਟਾਇਰ ਘੁਮਾਏ ਸੀਗੇ, ਪੈਪ
ਹੂੰ ਹੂੰ
ਬਸ ਪੈਪ ਪਾੜ ਗਿਆ,
ਪਾਟ ਗਿਆ ਨਾ, ਤੇ ਕਿੱਥੇ ਛੱਡਣਾ ਵਾ?
ਹੂੰ
ਕੁਛ ਨਹੀਂ ਛੱਡਣਾ ਵੀ, ਸਭ ਪੈਪ ਵੀ ਪਾਟਣਗੇ, ਜੇ ਕਿਤੇ ਜੇ ਤੇ ਪੈਪ ਬਚਾਵਾਂਗੇ ਹੈੱਡ ਤੇ ਜ਼ੋਰ ਪਊਗਾ, ਕੱਲੀ
ਕੁੱਖ ਨਹੀਂ।
ਕੋਈ ਨਾ ਕੋਈ ਚੀਜ਼ ਤਾਂ ਨੁਕਸਾਨ ਕਰੂਗਾ
ਕੱਲੀ ਸਿਰੋਂ ਸਿਰੇ,
ਜੇ
ਹੀ।
ਹਾਂ ਕੁਛ ਨਾ ਕੁਛ ਨੁਕਸਾਨ ਕਰੂਗਾ।
ਜ਼ਿਆਦਾ ਟਾਈਮ, ਹਾਂ ਉਹ ਗੱਲ ਸੱਚ ਹੈ, ਜ਼ਿਆਦਾ ਟਾਈਮ ਦਵਾਂਗੇ ਨੁਕਸਾਨ ਕਰੂ, ਪਰ ਜਿੰਨਾ ਮਰਜ਼ੀ RPM ਕਰ ਲਓ, ਇਹ ਕੋਈ ਚੱਕਰ ਨਹੀਂ, ਵੱਡੀ ਗੱਲ ਤਾਂ ਨਹੀਂ।
7000 ਬਈ ਕੋਈ ਵੱਡੀ ਗੱਲ ਤਾਂ ਨਹੀਂ। ਹੁਣ ਜੇ ਤੁਸੀਂ ਆਪਾਂ ਦੇਖੋ ਜਿਹੜੀਆਂ ਆਹ ਆਪਣੀਆਂ ਹੁੰਦੀਆਂ ਕੈਂਟਰ ਹੁੰਦੇ ਆ, ਠੀਕ ਆ, ਕੈਂਟਰ ਤੁਸੀਂ ਮਹਿੰਦਰੇ ਦੀ ਗੱਲ ਦੇਖੋ, ਮਹਿੰਦਰਾ, ਠੀਕ ਆ, ਜੀਪ 'ਚ ਵੀ ਇੰਜਨ ਲੋਕ ਲਾਉਂਦੇ ਆ ਨਾ, ਮਹਿੰਦਰੇ ਦਾ 475 ਵਾਲਾ ਇੰਜਨ ਲਾਉਂਦੇ, ਫਲਾਈਵੀਲ ਹੌਲਾ ਕਰ ਦਿੰਦੇ ਆ, ਤੇ ਜੀਪ ਤਾਂ 5-5000 ਰੁਪਏ ਲਈ ਲੈਂਦੀ ਆ,
ਹੂੰ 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 ਹੂੰ
ਨਹੀਂ, ਇੰਜਣ ਤਾਂ ਮਹਿੰਦਰੇ
ਹੂੰ
ਦਿੰਨੇ ਹੀ ਆਪਾਂ, ਇੰਜਣ ਤਾਂ
ਵਾਲਾ ਹੀ ਆ,
ਹੂੰ ਹੂੰ
ਮਹਿੰਦਰੇ ਦਾ ਹੀ ਆ, ਉਹ ਲੈਂਦਾ ਕਿ ਨਹੀਂ ਲੈਂਦਾ?
ਪੰਪ ਵੀ ਮਹਿੰਦਰੇ ਦਾ ਹੀ ਆ।
ਹੂੰ ਉਹਨੂੰ ਓਵਰ ਕਰ ਦਿੰਦੇ ਹੋ।
ਉਹ ਚਲੋ ਮਾੜਾ ਮੋਟਾ ਹਾਂ ਅਲਟਰੇਸ਼ਨ ਕਰਕੇ ਉਹ ਉਹਨੂੰ ਰੇਸ ਲੈਂਦਾ ਕਰ ਦਿੰਦੇ, ਪਰ ਰੇਸ ਤਾਂ ਲੈਂਦਾ ਨਾ।
ਹੂੰ ਹੂੰ ਹੂੰ
ਜਿਹੜਾ ਹੁਣ ਆ JCB ਦਾ, ਇਹ JCB ਨੂੰ ਜਦੋਂ ਲੱਗ ਕੇ ਆਉਂਦਾ, JCB ਨੂੰ ਕਿੰਨੀ ਰੇਸ ਆਉਂਦੀ ਆ?
ਹੂੰ ਹੂੰ
ਆਉਂਦ ਕੋਈ ਆ। JCB ਭੱਜਦੀਆਂ ਆ ਚਾਰ ਚਾਰ, ਜਿਵੇਂ ਕੈਂਟਰਾਂ ਕੂੰਟਰਾਂ ਨੂੰ 5-5000 ਦਾ ਮੀਟਰ ਹੁੰਦਾ, 4-4000 ਰੁਪਏ ਦਾ ਮੀਟਰ ਹੁੰਦਾ, ਲੈਂਦੇ ਆ, ਉਹ ਕੰਪਨੀ ਦਿੰਦੀ ਆ ਵੀ 5000 ਤੱਕ ਤੁਸੀਂ ਲਿਜਾ
ਹੂੰ ਹੂੰ
5000 ਤਾਂ ਕੰਪਨੀ ਦੇ ਦਿੰਦੀ
ਸਕਦੇ ਆ। ਆਪਾਂ ਕੋਈ ਵੀ ਮੀਟਰ ਲੱਗਦਾ, ਜਿਸ ਤੱਕ ਮੀਟਰ ਆ ਉਸ ਤੱਕ ਤਾਂ ਕੰਪਨੀ ਕਹਿੰਦੀ ਤੁਸੀਂ ਲਿਜਾ ਸਕਦੇ ਆ ਨਾ। ਉਦੋਂ ਗਾਂਹ ਚੱਲ ਆਪਾਂ ਕਹਿੰਦੇ ਵੀ ਉਦੋਂ ਗਾਂਹ ਜਾ ਕੇ ਜੇ 5000 ਮੀਟਰ ਕੰਪਨੀ ਨੇ ਦਿੱਤਾ ਤਾਂ 5000 ਤਾਂ ਲਿਜਾ ਸਕਦਾ।
ਹੂੰ ਕਹਿਣ ਦਾ ਮਤਲਬ ਜੇ ਆਪਾਂ ਜਗਾੜੂ ਕੰਮ ਕੀਤਾ ਤੇ ਫਿਰ ਉਦੋਂ ਕੁਝ ਡਿਫਰੈਂਟ ਕਰਨਾ ਤੇ ਤਾਂ ਹੀ ਆ।
ਕਰਨਾ ਜੇ ਇਹਨੂੰ 5000 RPM ਪਾਸ ਆ ਤੇ ਜੇ ਇਹ ਤੇ ਆਪਾਂ ਜਗਾੜਮੈਂਟ ਕਰਾਂਗੇ 7 ਹੋ ਹੀ ਜਾਣਾ।
ਹੋਣੀ,
ਸੱਤ ਹੋ ਜਾਣਾ।
ਹੋ ਹੀ ਜਾਣਾ।
ਨੋਰਮਲ ਜੀ ਜਗਾੜਮੈਂਟ ਤਾਂ ਕਰਕੇ ਹੋਈ ਜਾਣੀ ਹਰੇਕ ਚੀਜ਼।
ਹੂੰ
ਬਾਕੀ ਚੇਂਜ ਜਿਹੜਾ ਸਾਰਾ ਕੁਛ ਤੁਸੀਂ ਦਿਖਾ ਲਓ,
ਬਸ ਹਾਂ, ਕੋਈ ਐ ਨਹੀਂ ਹੈਗਾ ਵੀ ਚੱਲੂਗਾ ਉੱਥੇ।
ਚੱਲੂਗਾ।
ਆਂਡੀਆਂ ਹੁੰਡੀਆਂ ਕੱਖ ਵੀ ਨੇ।
ਬਾਟਾਂ ਵਾਲਿਆ ਮੈਨੂੰ ਨਾ ਵੀਡੀਓ ਇਹਦੀਆਂ ਦਈ ਆ ਜਾ ਵੀ ਸ਼ੇਰਾ ਅੱਗੇ ਹੁਣ ਫੇਰ। ਬਾਟਾਂ ਵਾਲਿਆ ਇਹਨੂੰ ਆ ਲੰਬਾ ਕਰਨ ਦਾ ਕਾਰਨ ਦੱਸ।
ਲੰਬਾ ਕਰਨ ਦਾ ਭਾਜੀ ਇੰਜਣ ਵੱਡਾ,
ਆ ਜਾਓ ਇੱਕ ਮਿੰਟ ਅੱਗੇ ਆ ਲੈਂਦੇ ਵੀਰ ਨੂੰ। ਇਹ ਟਰੈਕਟਰ ਮੈਨੂੰ ਲੱਗਦਾ ਸਭ ਤੋਂ ਲੰਬਾ ਟਰੈਕਟਰ ਇਹੀ ਆ ਹੁਣ ਤੱਕ ਹਨਾ।
ਹੂੰ
ਹਾਂ
ਆ ਜਾਓ ਅੱਗੇ ਤੁਸੀਂ ਵੀ, ਆਪਣੇ ਕੋਲ ਪਈ ਛੋਟੀ ਆ।
ਬਸ ਜਾਂ 6 ਸਿਲੰਡਰ ਹੋ ਸਕਦੇ ਆ ਬਸ। ਚਾਰ ਦੇ ਵਿੱਚ ਸਭ ਤੋਂ ਵੱਧ ਇਹ ਲੰਮਾ।
4 ਦੇ ਵਿੱਚ ਸਭ ਤੋਂ ਵੱਧ ਇਹ ਲੰਮਾ ਆ, 6 ਦੇ ਵਿੱਚ ਤਾਂ ਫਿਰ 6 ਉਹ ਲੰਬਾਈ ਵੱਧ ਜਾਣੀ 6 ਦੇ ਵਿੱਚ ਜੇ।
ਇਹ ਲੰਮਾ ਵੱਧ ਹੀ ਜਾਣੀ। ਮੇਰੇ ਹਿਸਾਬ ਨਾਲ ਜੇ ਵੇਖਿਆ ਜਾਵੇ 6 ਜਿੰਨਾ ਲੰਮਾ ਹੈਗਾ ਹੀ ਆ।
ਛੇ ਜੇ ਹੁਣ
ਹੈਗਾ
ਹੈਗਾ ਨਾ, ਤੇ ਜੇ ਪਤੰਦਰਾ ਤੂੰ 6 ਰੱਖ ਦਿੱਤਾ ਤੇ ਫੇਰ ਇਹਦਾ ਹੀ ਕਰੇਗਾ।
ਹੈਗਾ 6 ਜਿੰਨਾ। ਉਹ ਇੱਥੇ ਆ ਜਾਣਾ ਫਿਰ,
ਇੱਥੇ ਆ ਜਾਣਾ, ਇੱਥੇ
ਉਹ ਇੱਥੇ ਆਊਗਾ, ਇੱਥੇ ਆਊਗਾ।
ਇੱਥੇ ਆਊਗਾ।
ਇੱਥੇ ਆਊਗਾ। ਇਹਦੀ ਲੰਬਾਈ ਨਾਪੀ ਕਦੇ ਕਿ ਨਹੀਂ?
ਹਾਂਜੀ, ਲੰਬਾਈ
ਕਦੇ ਇਹਨੇ ਹਮੇਸ਼ਾ ਫੀਤਾ ਮਾਰਿਆ ਕਿ ਨਹੀਂ?
ਹੋਊਗਾ 8 ਫੁੱਟ ਤੋਂ ਜ਼ਿਆਦਾ ਹੋਊਗਾ।
ਨਾਪੀ ਸੀਗੀ ਇੱਕ ਦਿਨ, ਜ਼ਿਆਦਾ ਹੀ ਆ, ਜ਼ਿਆਦਾ ਹੀ ਆ।
ਹਾਂ ਜ਼ਿਆਦੇ ਹੋਊਗਾ, 13 14 ਫੁੱਟ ਤਾਂ ਆਪਣੇ ਦੂਜੇ ਲੀਟਰ ਹੁੰਦੇ, 13 ਫੁੱਟ ਦੇ ਨੇੜੇ ਹੁੰਦੇ ਦੂਜੇ ਲੀਟਰ,
ਇਹਦੇ ਸੀਗਾ ਜ਼ਿਆਦਾ ਹੀ ਸੀ, 15 ਕੁ ਦੇ ਏੜ
ਹੂੰ
ਇਹਦਾ ਜ਼ਿਆਦੇ ਹੋਊਗਾ।
ਗੇੜ ਲੱਗਦਾ ਸੀ,
15 ਦੇ।
ਹੂੰ।
ਏੜ ਗੇੜ।
ਉਹਨਾਂ ਕੁ ਤਾਂ ਲੱਗਦਾ ਸੀ।
ਬਾਕੀ ਉਦੋਂ ਵੀ ਅਸੀਂ ਗਏ ਕਿੱਥੇ ਹੁਸ਼ਿਆਰਪੁਰ, ਇਹ ਨਾ ਜਿਵੇਂ ਉਹ ਖਰੀਦਦਾ ਹੀ ਰਹਿੰਦਾ ਚੀਜ਼ਾਂ, ਕਲੰਪ, ਹੋਸ ਪੈਪ, ਟਰਬੋ ਵੇਖ ਲਓ।
ਹੂੰ ਹੂੰ ਚੀਜ਼ਾਂ, ਹੋਸ ਪੈਪ।
ਅਸੀਂ ਇੱਕ ਨਵੀਂ ਚੀਜ਼ ਖਰੀਦੀ ਸੀ ਪਰ ਉਹ ਸਾਡੇ ਫਿੱਟ ਨਹੀਂ ਆਈ ਜਿਹੜੀ ਆਪਾਂ ਉਹ
ਉਹ ਮੈਂ ਇਹਨੂੰ ਦੱਸਿਆ, ਮੈਂ ਇਹਨੂੰ ਜਿਹੜੇ ਚੀਜ਼ ਇੱਥੇ ਲੱਗਣੀ ਆ ਮਹਿੰਗੀ ਹੋ ਜਾਣੀ।
ਯਾਰ ਉਹ ਚੀਜ਼ ਤਾਂ ਭੈੜੀ ਹੋਣੀ ਬੜੀ ਸਿਰਾ ਸੀ ਯਾਰ। ਕਿੰਨੇ ਦੀ ਬਣੀ ਸੀ ਉਹ?
ਜਾਣੀ ਉਹ ਬਣੀ ਵੀ ਕੱਖ ਨਹੀਂ, 8000 ਦੀ ਸੀਗੀ ਉਦਾਂ, ਉੱਤੇ ਹੈਗਾ ਰੇਟ 28-29,000 ਰੁਪਈਆ
8000 ਦੀ ਸੀ। 28 29, ਅੱਡਾ ਚੌੜਾ ਨਵਾਂ ਅੱਡਾ,
ਹੈਗਾ ਵੀ ਨਵਾਂ।
ਹੂੰ
ਉਹ ਆਉਣਾ ਨਹੀਂ ਸੀ ਇਹਦੇ।
ਨਹੀਂ ਮੈਂ ਦੇਖਿਆ ਆ ਕੇ ਆਹ ਦੇ ਇਹਦੇ ਰੈਡੀਏਟਰ ਇੱਥੇ ਹੀ ਆ, ਉਹ ਆ ਜਾਣਾ ਉੱਥੋਂ ਵੜ ਦਿਆਂਗੇ।
ਹਾਂ ਹਾਂ, ਇਹ ਕਹਿੰਦਾ ਵੱਢਣ ਨੂੰ ਤਿਆਰ ਹੀ ਰਹਿੰਦਾ, ਵੱਢ ਦਾਂਗੇ।
ਵੜਦੇ ਅੱਗੇ ਨਹੀਂ ਫੇਰ ਜਦ ਚੀਜ਼ ਜਦ ਰੱਖੀ ਭੱਜਣ ਦੇ ਲਈ ਆਇਆ ਹੁਣ ਇਹ ਬਸ ਫਿਰ
ਇਹਦੇ ਟਰਬੋ ਦੀ ਫਿਟਿੰਗ ਵਿਖਾਈ ਮਾੜੀ ਜੀ, ਮੜਾ ਵੀਰ
ਹੂੰ
ਇਹਨੂੰ ਕਰੋ।
ਮੜਾ ਹਟੀ ਪਿੱਛੇ ਮੈਂ ਵੇਖੀ ਪਤੰਦਰ
ਅਸੀਂ ਨਹੀਂ ਕੀਤੀ, ਸਾਨੂੰ ਨਾ ਕੋਈ ਕਹਦੇ ਅਸੀਂ ਨਹੀਂ ਕੀਤੀ ਇਹ।
ਇਹ ਅਸੀਂ ਨਹੀਂ,
ਵੱਢਣ ਦਾ ਮਿੰਟ ਲਾਉਂਦਾ ਵਾਲਾ ਪਤੰਦਰ ਵੀ ਵੱਢ ਦੋ ਭੈਣ ਇਧਰੋਂ ਵੱਢ ਦੋ।
ਇਹ ਆਪ ਦੀ ਕੀਤੀ ਸੀ। ਨਹੀਂ ਉਹ ਹੁਣ ਫੇਰ ਜਦ ਆ ਹੀ ਗਿਆ ਭੱਜਣ ਚ।
ਇਹ ਨਾ ਇਹ ਬੋਪਾ ਟਰਬੋ, ਉਹਨੇ ਟਰਬੋ ਦਿੱਤੀ ਪਰ ਫਿਟਿੰਗ ਨਹੀਂ ਆਈ ਕੀਤੀ। ਸਾਨੂੰ ਤਾਂ ਉਹਦੇ ਲੋਕਾਂ ਨੇ ਚੱਕ ਲੈਣਾ ਵਾ।
ਨਹੀਂ ਫਿਟਿੰਗ ਤਾਂ ਆਪਦੀ ਆ, ਟਰਬੋ ਲੈ ਜਾਈਦੀ, ਫਿਟਿੰਗ ਆਪ ਹੀ ਕਰ ਲਈਦੀ ਆ।
ਹਾਂ ਨਹੀਂ ਠੀਕ ਆ, ਵੈਸੇ ਕੰਮ ਸਿੱਖ ਗਿਆ ਪੂਰਾ।
ਬਾਕੀ
ਹਾਂ
ਇਹ ਕੰਮ ਨਾ ਬੰਦੇ ਨੂੰ ਮਿਸਤਰੀ ਆਪ ਬਣਨਾ ਪੈਂਦਾ, ਇਹ ਗੱਲ ਕਲੀਅਰ ਆ ਸਾਡੀ।
ਹਾਂ, ਵੀ ਜੇ ਆਪਾਂ ਕਹਿ ਦਈਏ ਤੁਹਾਡੇ ਤੋਂ ਕਰਾ ਕੇ ਜਾਂ ਹੋਰ ਕਿਸੇ ਵੀਰ ਤੋਂ ਵੀ, ਉਹ ਕੋਈ ਨਾ ਕੋਈ ਚੀਜ਼ ਜਿਵੇਂ ਲੈਗ ਵਾਲੀ ਗੱਲ ਹੀ ਆ, ਮਾੜਾ ਮੋਟਾ ਲੈਗ ਆਇਆ ਬੰਦਾ ਆਪ ਹੀ ਚਾਹੀਦਾ ਕਿਹੜਾ।
ਹੂੰ ਮੈਂ ਹੂੰ ਚਾਹੀਦਾ।
ਆਪ ਹੀ ਆ
ਹੁਣ ਜੇ ਤੇ ਪੈਪ ਪਾੜ ਕੇ ਤੇ ਪਾਉਣ ਥੋੜੀ ਆਊਗਾ।
ਹਾਂ
ਹੂੰ
ਉਹ ਤਾਂ ਚੀਜ਼ਾਂ ਦਾ ਇਹਨੂੰ ਪਤਾ ਲੱਗਣਾ, ਇੱਥੋਂ ਪੈਪ ਪਾਟ ਗਿਆ, ਇੱਥੋਂ ਸਪਲਾਈ ਲੀਕ ਹੋ ਗਈ, ਉਹ ਚੀਜ਼ਾਂ ਦਾ ਤਾਂ
ਕੌਣ ਥੋੜੀ ਆ।
ਭਰਾਵਾ ਥੱਬਾ ਕਲੰਪਾਂ ਦਾ ਲੈ ਕੇ ਆਏ ਇਸੇ ਗੱਲੋਂ ਹੀ, ਉਦੋਂ ਗਏ ਅਸੀਂ ਤੇ ਉਹ।
ਹੂੰ ਹੂੰ ਹੂੰ
ਉਹੀ ਗੱਲ ਕਲੰਪਾਂ ਤੇ ਆ ਗਈ ਹੁਣ ਉੱਥੇ ਹੀ ਜਿੱਥੋਂ ਗਏ 900-300 ਦਾ ਉਹ ਫੇਰ ਉਹੀ ਕਲੰਪ ਚੱਲਦੇ ਆ,
ਹਾਂ ਸਪੈਸ਼ਲ ਕਲੰਪ ਚੱਕੇ ਅਸੀਂ। ਹਾਂ ਚੱਲਣੇ ਵੀ ਉਹੀ ਆ,
ਹੂੰ
ਚੱਲਣੇ ਵੀ ਉਹੀ ਆ। ਬਾਕੀ ਜੋ ਕੁਝ ਹੁੰਦਾ ਇਹ ਤੋਂ ਪੁੱਛ ਕੇ ਹੁੰਦਾ, ਜਿਹਨੇ ਕਹਿਤਾ ਨਟ ਨਹੀਂ ਲਾਉਣਾ ਤੇ ਨਹੀਂ ਲਾਉਣਾ।
ਹੂੰ
ਜੇ ਲਾਉਣਾ ਤਾਂ ਲਾਉਣਾ।
ਜਿਹੜਾ ਵੀ ਚੀਜ਼ ਯਾਨੀ ਕਿ ਲਾ ਲਓ ਅਲਟਰਨੇਟਰ ਕੋਈ ਲਾਉਣਾ ਆ ਤਾਂ ਵੀ ਪੁੱਛ ਕੇ।
ਹੂੰ ਹੂੰ
ਹੁਣ ਲਾ ਲਓ ਅਲਟਰਨੇਟਰ ਚੇਂਜ ਕਰਨਾ, ਇੱਥੇ ਹੀ ਲਿਆਂਦਾ ਵੀ ਕਰ ਲਾ ਜਿਹੜਾ ਕਰਨਾ ਤੂੰ।
ਹੂੰ
ਮੈਂ ਇੱਕ ਗੱਲ ਹੋਰ ਆ, ਅਸੀਂ ਚੀਜ਼ ਉਹੀ ਲਾਉਂਦੇ ਜਿਹੜੀ ਵਰਤੀ ਹੋਈ ਆ।
ਅੱਖਾਂ ਯਾਨੀ ਕਿ ਅੱਖਾਂ ਬੰਦ ਕੇ ਭਰਾਵਾਂ ਸਕਿਆ ਭਰਾਵਾਂ ਵਰਗਾ ਯਕੀਨ ਆ।
ਹੂੰ
ਕੋਈ ਐ ਨਹੀਂ ਉਹਨੂੰ ਕਹਿੰਦੇ ਆਹ ਚੱਕ ਕੇ ਲਾ ਦੇ ਤੇਰੇ ਪਾਸ ਹੋਊਗੀ।
ਹੂੰ
ਜਿਹੜੀ ਚੀਜ਼ ਵਰਤੀ ਆ ਹਮੇਸ਼ਾ ਚੀਜ਼ ਉਹੀ ਵਰਤੋ, ਨਹੀਂ ਖੱਜਲ ਖਵਾਰੀ ਬਥੇਰੀ ਰਹਿੰਦੀ ਆ।
ਹੂੰ ਮੈਂ ਉਹਦੀ ਚੀਜ਼ ਜਿਹੜੀ ਪਾਸ ਕੀਤੀ ਆ।
ਪਾਸ ਕੀਤੀ ਹੁਣ ਲਾ ਲਓ ਇਹ ਤਿੰਨ
ਪਾਸ ਕੀਤੀ ਆ ਉਹ।
ਵਰਤੀ ਚੀਜ਼
ਟਰਬੋਆਂ ਬਦਲੀਆਂ ਇਹਦੀਆਂ,
ਹੂੰ
ਹੂੰ
ਆਹ ਟਰਬੋ ਨੇ ਪੂਰਾ ਵਧੀਆ ਦਿੱਤਾ ਨਜ਼ਾਰਾ।
ਹੂੰ
ਆਹੋ ਪਹਿਲਾਂ ਪਹਿਲਾਂ ਨਹੀਂ ਸੀ ਤਾਲਮੇਲ ਦਾ ਬੰਦਾ ਹਨਾ।
ਨਹੀਂ ਤਾਲਮੇਲ ਨਹੀਂ ਸੀ ਬਣਦਾ, ਉਹ ਆਪ ਹੀ ਲਾਈਆਂ ਸੀਗੀਆਂ।
ਹੂੰ
ਹੂੰ
ਫੇਰ ਆ ਇਹਨੇ ਲਾਈ ਯਾਰ ਕੀ।
ਹੂੰ ਫਿਰ ਇਹਨੇ
ਪਰ ਦਿੱਤੀ ਇਹਨੂੰ ਆਈ ਆ ਵੀ ਉਹਦੇ ਕਾਹਨੂੰ ਮੁਫਤ ਵਾਲਾ ਹਿਸਾਬ ਵੀ ਥੋੜੇ ਪੈਸਿਆਂ ਦੀ
ਬਣ ਗਈ ਫਿਰ।
ਹਾਂ
ਵੀ ਚਾ ਭੰਨ ਤਾਂ ਦੇਣੀ ਆ ਤੂੰ, ਐਵੇਂ ਨਹੀਂ ਅਸੀਂ ਕਿਤੇ ਵੀ ਟੁੱਟਦੀ ਨਹੀਂ ਆਏ ਜੇ ਉਹ, ਅਸੀਂ ਕਿਹਾ ਕੋਈ ਨਹੀਂ ਤੋੜ ਲਾ ਤੂੰ।
ਭੰਨ ਦੇਣੇ ਕੱਖ ਵੀ ਨਹੀਂ ਲਾ ਲਓ ਰੇਟ ਮੈਂ ਦੱਸ ਦਿੰਦਾ ਵੀ ਗੈਸ ਲਾਈ ਲੈ, ਜਿੰਨੇ ਕੁ ਦੀ ਟਰੈਕਟਰ ਦੀ ਸੀਟ ਆ ਜਾਂਦੀ ਉਨੇ ਕੁ ਦੀ ਟਰਬੋ ਦੇ ਦਿੱਤੀ।
ਹੂੰ
ਤੇ ਤੁਹਾਡੇ ਸਾਹਮਣੇ ਆ ਪਾਈਪਾਂ ਦੇ ਪਟਾਕੇ ਪੈਂਦੇ ਆ।
ਹੁਣ ਸੀਟ ਦੇਖ ਲਓ ਕਿੰਨੇ ਕਿਤੇ ਪਟਾਕੇ ਪੈਂਦੇ ਆ,
ਆਇਓ ਰੱਬਾ, ਉਹ ਯਾਰ ਇੰਨਾ ਬੂਸਟ ਦਾ ਕੀ ਹਿਸਾਬ ਕਿਤਾਬ ਆ?
ਪਤਾ ਨਹੀਂ ਕੀ ਗੱਲ ਬੜਾ ਬਣ ਗਿਆ।
ਬਸ ਉਹ ਟਰਬੋ ਹੀ ਉਸ ਹਿਸਾਬ ਦੀ
ਆਹ ਦੇਖ ਲਓ
ਇਹ ਸੀਗਾ ਦੂਜਾ ਉਹਦਾ ਇੱਥੇ ਸਿੱਟਿਆ ਪਿਆ।
ਦੂਜਾ ਆ।
ਹੁਣੇ ਪਾੜ ਕੇ ਹਟਿਆ ਇੱਥੇ ਗਾਂਹ ਪਛਾਂ ਕਰਨ ਲੱਗੇ ਪਰ ਉਧਰ ਵਾਲੇ ਪੈਪ ਦੀ ਉਹਨੇ ਦੇੜਤੀ ਤੇ।
ਕਿੱਥੇ ਪਿਆ? ਨਹੀਂ ਉਹ
ਉਹ ਕਾਲਾ ਜਿਹਾ ਪੈਪ ਸੀਗਾ, ਉਹ ਪਾੜ ਗਿਆ।
ਕਾਲਾ ਜਿਹਾ ਪੈਪ ਸੀ, ਉਹ ਪਾੜ ਕੇ ਮਾਰਿਆ।
Jagroop, ਇਹਦੇ ਚ ਤੈਨੂੰ ਕੀ ਕਮੀ ਲੱਗਦੀ ਹੱਲੇ ਵੀ? ਤੈਨੂੰ ਲੱਗਦੀ ਕੋਈ ਕਮੀ ਵੀ ਇਹ ਚਾਹ ਕੰਮ ਕਰਨ ਵਾਲਾ?
ਨਹੀਂ, ਕਮੀ ਨਹੀਂ ਹੁਣ ਐਤਕੀ ਨਹੀਂ ਕਹਿ ਸਕਦਾ ਕਮੀ। ਪਹਿਲਾਂ ਕਮੀਆਂ ਸੀਗੀਆਂ, ਸੁਧਾਰਤੀਆਂ। ਹੁਣ ਤਾਂ ਕਮੀ ਇੱਕ ਹੋਰ ਹੀ ਲੱਗਦੀ ਵੀ ਸਟਾਰਟਿੰਗ ਵਾਲੀ।
ਸਟਾਰਟਿੰਗ ਵਾਲੀ ਕਮੀ, ਸਟਾਰਟਿੰਗ ਵਾਲੀ ਕਮੀ।
ਯਾਰ ਆਹ ਨਹੀਂ ਹੱਲ ਹੁੰਦਾ ਪਿਆ।
ਸਟਾਰਟਿੰਗ ਦਾ ਜਿੱਦਾਂ ਕਈ
ਉਹ ਸਟਾਰਟਿੰਗ ਤੁਹਾਨੂੰ ਨੁਕਸ ਪਤਾ ਹੀ ਤੁਹਾਡੇ ਸਾਹਮਣੇ, ਉਹ ਸੈਲਫ ਦੀ ਫਿਟਮੈਂਟ ਸਹੀ ਨਹੀਂ ਗੀ।
ਹਾਂ, ਵੱਢ ਦਿੰਦਾ ਨਾ,
ਸੈਲਫ ਉਲਟ ਪਾਸੇ ਆ
ਹਾਂਜੀ, ਉਹ ਇਹ ਨਹੀਂ ਪਤਾ ਵੀ ਉਹਦਾ ਦੰਦਾ ਮਾਸਾ ਵੱਧ ਚੜਦਾ ਘੱਟ ਚੜਦਾ,
ਬਸ। ਉਹ
ਪ੍ਰੋਬਲਮ ਆਹੀ ਹੋਣੀ ਉਹ।
ਉਹਦਾ ਕਰਕੇ ਚੱਕਰ ਪੈਂਦਾ ਜੀ।
ਕਈ ਵੇਲੇ ਕਰ ਦਿੰਦੀ ਆ ਸਟਾਰਟ, ਕਈ ਵੇਲੇ ਤਾਂ ਫਿਰ
ਉਹ ਜਦੋਂ ਕਿਤੇ ਦੰਦਾ ਸਹੀ ਰਾਹ ਖੜ ਜਾਂਦਾ।
ਹਾਂਜੀ, ਜੇ ਉਹ ਥੋੜੀ ਜੀ ਅੱਧਾ ਸੈਂਟੀਮੀਟਰ ਵੀ ਥੱਲੇ ਲੱਗੀ ਹੋਈ ਤੇ ਉਹਦਾ ਚੜਾਅ ਉੱਤੇ ਵੱਧ ਚੜ੍ਹ ਕੇ ਉਹਦਾ ਜ਼ੋਰ ਲੱਗ ਜਾਣਾ, ਸੈਲਫ ਮਸਾਂ ਤਾਂ ਗੇੜਾ ਪਾਉਂਦੀ ਹੁੰਦੀ ਹੈ।
ਜੇ ਨਹੀਂ ਕਰਨਾ ਭਾਵੇਂ
ਇੱਕ ਇਹਦੇ ਫਲਾਈ ਵੀਲ ਤੇ ਭਾਰ ਭੂਰ ਪਾਇਆ।
ਜੇ ਆਪਾਂ ਇਹਨੂੰ ਉਹ ਸਲਫ ਲਾਈਏ, ਜੇ ਉਹ ਸਲਫ ਲਾਈਏ, ਕਰ ਦੂ ਸਟਾਰਟ?
ਮੈਂ ਇਹਨੂੰ ਕਿਹਾ ਸੀਗਾ ਜੀ, ਇਹ ਕਹਿੰਦਾ ਮੈਂ ਲਾ ਕੇ ਦੇਖੀ ਸੀਗੀ, ਪਰ ਆਪਾਂ ਨੂੰ ਮੈਂ ਕਹਿੰਦਾ ਵੀ ਹੋਣੀ ਚਾਹੀਦੀ, ਕਿਉਂਕਿ ਸਾਰਿਆਂ ਦੀ ਇਹਦੀ ਵੀ ਬਦਲੀ ਉਹਦੀ ਵੀ ਬਦਲੀ ਆ, ਸਾਡੇ ਤਾਂ ਵਧੀਆ ਸਟਾਰਟ ਹੁੰਦੇ ਆ।
ਲਾ ਕੇ ਵੇਖੀ ਆ, ਨਹੀਂ ਹੋਇਆ, ਹੋਈ ਨਹੀਂ ਉਹਦੀ।
ਇੱਕ ਵਾਰੀ ਲਾ ਕੇ ਵੇਖਿਆ ਜੇ।
ਇੱਕ ਵਾਰੀ ਫੇਰ ਲਾ ਕੇ, ਨਵੀਂ ਲਾ ਕੇ ਵੇਖ ਲੈਨੇ।
ਹਾਂਜੀ, ਤੇ ਕੀ ਪਤਾ ਕਿਹੜੀ ਲੱਗਣੀ, ਤੁਹਾਨੂੰ ਪਤਾ ਤਾਂ ਹੈ।
ਯਾਰ ਇਹਦੇ ਕੋਲੋਂ ਨਾ ਗ੍ਰਾਈਂਡਰ ਲਿਆਈਏ ਘਰੋਂ, ਜਿਹੜੀ ਜਿਹੜੀ ਚੀਜ਼ ਨਾ ਪਤੰਦਰ ਵੜ ਦੋ।
ਵੜ ਵੜ ਨਹੀਂ ਦਿੱਤੇ ਆ।
ਉਹ ਆਈ ਜਦੋਂ ਟਰਬੋ ਲਾਉਣ ਗਿਆ, ਫੋਨ ਆਇਆ, ਕਹਿੰਦੇ ਯਾਰ ਭਾਈ ਟਰਬੋ ਲੱਗਣ ਨਹੀਂ ਡਈ। ਮੈਂ ਕਿਹਾ ਸ਼ੋ ਵੜਦੇ।
ਉਹੀ ਤਾਂ ਤੈਨੂੰ ਕਹੀ ਜਾਂਦਾ, ਆਹ ਜਿਹੜੀ ਤੇਰੀ ਵੱਢਣ ਵਾਲੀ ਬਿਮਾਰੀ ਨਾ।
ਨਹੀਂ ਨਹੀਂ, ਉਹ ਤਾਂ ਅਲਟਰਨੇਟਰ ਲਿਆਵਾਂਗੇ, ਦੂਜਾ ਰੇਡੀਏਟਰ ਲਿਆ ਕੇ ਲਾਵਾਂਗੇ, ਫੇਰ ਕੀ ਜੇ ਵੱਢਣੀ ਪੈ ਗਈ ਤੇ ਵੱਢ ਦਿਆਂਗੇ।
ਗ੍ਰੈਂਡਰ ਪਿਆ ਲਿਆਵਾਂ ਕੋਈ ਕਰ।
ਹਾਂ, ਲਿਆ ਗ੍ਰਾਈਂਡਰ ਨੂੰ ਦੇ ਪਤੰਦਰ ਨੂੰ ਇਹਨੇ ਫਿਰ।
ਬਾਕੀ ਹੈ ਇਹਦੇ ਵਿੱਚ ਆਪਦਾ ਕੁਝ ਵੀ ਨਹੀਂਗਾ
ਹਾਂ, ਹੈ ਸਾਰਾ ਕੁਝ ਜਗਾੜੂ ਆ, ਅੱਗੋਂ ਲੈ ਕੇ ਪਿੱਛੇ ਤੱਕ ਸਭ
ਹੈ ਸਾਰਾ ਕੁਝ। ਪਿੱਛੇ ਬ੍ਰੇਕਾਂ ਤੱਕ ਚੱਲ ਜਾਓ
ਸਾਰਾ ਕੁਝ ਜਗਾੜੂ ਹੈ ਨਾ।
ਬਸ। ਉਹ ਜਿਹੜੀ ਐਡੀ ਹਾਂਡੀ ਹੁੰਦੀ ਕਰਾਉਣ ਪੀਣ ਵਾਲੀ, ਉਹ ford ਆ।
ਉਹ ford ਆ, ਬਾਕੀ ਇਹ ਚ ਸ਼ੋ ford ਦੀ ਆ।
ਸ਼ੋ ਤੋਂ, ਹਾਂ, ਸ਼ੋ ford ਜੋੜ ਪੈ ਗਿਆ, ਇੱਕ ਹੋਰ ਆ ਗਈ, ਫਰਮ ਦੀ ਵੀ ਆ ਗਈ ਵਿੱਚ।
ਹੁਣ ਤਾਂ ਸ਼ੋ ਕਾਹਦੀ ਰਹਿ ਗਈ ਜੀ, ਇੱਧਰ ਜੋੜ ਕੇ
ਜਿਵੇਂ ਇਹਨਾਂ ਦਾਦੇ ਦੀ ਨਿਸ਼ਾਨੀ ਸਾਂਭੀ, ਤੂੰ ਇਹ ਚੋਂ ਕੀ ਬਸ ਉਹ ਵਿਚਲੀ ਪੁਲੀ ਜੀ ਸਾਂਭੀ ਆ।
ਮੈਂ
ਸਾਡੀ ਵੀ ਦਾਦੇ ਦੀ ਸ਼ੋ ਹੈ ਨਹੀਂ ਜੀ ford ਦੀ, ਉਹਦੀ ਗਾਂਹ ਵਾਲੇ ਤਰਾਗ ਵਾਲੀ ਲਾਈ ਵੀ, ਉਹ ਪਿੱਛੇ ਆਉਂਦੀ ਆ।
ਬਾਕੀ ਦੇਖੋ ਗਾਂਹ ਹੁਣ ਦੇਖਣ ਰੱਖਾਂਗੇ ਤਾਂ ਸਹੀ 6 ਸਿਲੰਡਰ ਰੱਖਣਾ, ਜਾਣੀ ਕਿ ਮਨ ਦੀ ਰੀਝ ਹੀ ਆ।
ਜਾ ਬਾਠਾ ਵਾਲਿਆ, ਹੁਣ ਇਹ ਤੋਂ ਗਾਂਹ ਛੇ ਕਰਨਾ।
ਸਾਨੂੰ ਐਂ ਆ ਜਿਹੜੀ ਮੇਨ ਗੱਲ ਆ ਵੀ ਇਹ ਭੈੜਾ ਨਾ ਲੱਗੇ ਟਰੈਕਟਰ,
ਯਾਰ
ਹਾਂ, ਤਾਂ
ਕਿਉਂਕਿ ਲੰਮਾ ਬਹੁਤ ਆ।
ਇਹ ਤਾਂ ਰੋਣਾ ਇਹਦੇ ਨਾਲ ਮੇਰਾ। ਉਹ ਮੈਂ ਕਿਹਾ ਜੇ ਇਹਨੂੰ ਤਿਆਰ ਕੀਤਾ, ਇਹਨੂੰ ਕੋਈ ਲੱਗਦੇ ਨੂੰ ਚੱਜ ਦੀ ਇਹਦੀ ਵਜ੍ਹਾ ਬਣਾਈਏ।
ਹੂੰ
ਨਹੀਂ ਜਿੰਨੀ ਮਰਜ਼ੀ ਬਣਾ ਲਓ ਜੀ, ਰੌਲਾ ਤਾਂ ਇਹ ਫੇਰ ਜਿਵੇਂ ਉਸ ਹਿਸਾਬ ਨਾਲ ਚਲਾਉਂਦਾ ਤੁਹਾਨੂੰ ਪਤਾ ਤਾਂ ਹੈਗਾ।
ਇਹ ਪਤਾ ਨਹੀਂ ਕੀ ਇਹਦੇ ਦਿਮਾਗ 'ਚ ਆਉਂਦਾ ਜੀ, ਐਡੀ ਗੰਦੀ ਵਜ੍ਹਾ ਬਣਾ ਕੇ ਰੱਖ ਦੇਣਾ ਇਹਦੀ ਵੀ ਤੈਨੂੰ ਪੂਰਾ ਸਵਾਰ ਸੂਰ
ਵਜ੍ਹਾ ਤਾਂ ਆਪਦੀ ਨਹੀਂ ਬਣਾਉਂਦਾ ਜੀ, ਜਿਹੜੀ ਸਹੀ ਗੱਲ ਆ।
ਟਰੈਕਟਰ ਦੀ ਕੀ ਬਣਾਉਣੀ ਮੈਨੂੰ ਇਹ ਆ।
ਆਪ ਤੇ ਨਹੀਂ ਗੌਰ ਕਰਦਾ ਟਰੈਕਟਰ ਤੇ, ਉਹਨੇ ਕਾਹਦੀ ਗੌਰ ਕਰਨੀ ਹੈ।
ਤੁਹਾਡੇ ਸਾਹਮਣੇ ਆਉਂਦਾ ਤੇ ਸ਼ੋਅ ਤੋਂ ਨੱਟ ਰਹੀ ਆ, ਮੈਂ ਲਾ ਕੇ ਗੱਡੀ 'ਚ ਮਾਰੀ, ਮੈਂ ਕਿਹਾ ਸੱਟ ਦੋ ਇਹਨੂੰ।
ਭੈਣ ਦੇ ਨਾਲ ਬਲੈਰੋ ਵਾਂਗੂ ਅੱਗੋਂ ਉੱਡ ਨਹੀਂ ਗਈ।
ਉਹ ਉੱਡ ਚੱਲੀ ਸੀਗੀ ਆ, ਇੱਕ ਵਾਰੀ ਉੱਡ ਗਈ ਸੀ, ਇੱਥੇ ਨਿਸ਼ਾਨ ਹੋਣਾ। ਆਹ ਦੇ ਆਹ ਵੱਜੀ ਸੀ ਜਾ ਕੇ ਟਾਇਰਾਂ ਤੇ, ਸਾਰੀ ਨਿਕਲ ਕੇ ਵੱਜੀ, ਫਾੜ ਦੇਣੀ ਮੋਹਰੇ ਨਿਕਲ ਗਈ ਸੀਗੀ ਸ਼ੋਅ ਵਿੱਚੋਂ, ਪਤਾ ਨਹੀਂ ਕੀ ਹਿਸਾਬ ਕਿਤਾਬ ਨਾਲ।
ਇਹਨਾਂ ਨਾ ਚਾਬੀਆਂ ਪਾਣੇ ਲਿਆਂਦੇ ਆ,
ਹੂੰ। ਇਹ ਤਾਂ ਅਸਲ में ਇਹ ਤਾਂ ਟੂਲ ਹੀ ਖੋਲ ਗਏ ਇਹ।
ਚੱਕ ਲੋ ਧਰ ਲੋ, ਚੱਕ ਲੋ ਧਰ ਲੋ। ਉਹ ਭਰਾਵਾ ਟੂਲ ਵੀ ਚੌਥਾ ਕਿ ਪੰਜਵਾਂ, ਹੁਣ ਉਦੋਂ
ਹਾਂ।
ਕਹਿੰਦਾ ਕੱਲ ਆ ਕੇ ਘਰੇ ਹੀ ਕਹਿੰਦਾ ਸੀ, ਕਹਿੰਦਾ ਥੋੜਾ ਗੁੱਟ ਤੇ ਵੱਜਦਾ, ਹੋਰ ਲੈ ਕੇ ਜਾਣਾ।
ਦੇਸੀ ਲਿਆਂਦਾ।
ਆਹ ਲੈ ਕੇ ਜਾਣਾ ਯਾਰ,
ਹਾਂ,
ਕਹਿੰਦਾ ਥੋੜੇ ਦਾ ਕੀ ਕਸੂਰ ਆ ਜੇ ਗੁੱਟ ਤੇ ਵੱਜਦਾ।
ਇੱਥੇ ਵੱਜਾ ਤੇ ਇੱਥੇ, ਪਰ ਜਿੱਦਾਂ ਨਵਾਂ ਲਿਆਂਦਾ ਉਦੋਂ ਇੱਥੇ ਵੱਜ ਗਿਆ, ਅੱਜ ਕਲੰਪ ਕੱਸਣ ਲੱਗਾ ਇੱਥੇ ਵੱਜ ਗਿਆ, ਨੈਚੀ ਆ ਸਾਲਾ।
ਥੋੜੇ ਦਾ ਨਹੀਂ ਕਸੂਰ, ਗੂਠਾ ਵੱਢੀਏ, ਗੂਠਾ ਲਵਾਈਏ, ਥੋੜਾ ਵਧੀਆ,
ਹੂੰ, ਸਹੀ ਗੱਲ ਆ।
ਗੂਠੇ 'ਚ ਹੀ ਕਸੂਰ ਆ।
ਅੰਗੂਠੇ 'ਚ। ਬਾਕੀ ਇਹ ਵੀ ਨਹੀਂ ਪਤਾ ਹੁਣ, ਕਹੀ ਤਾਂ ਜਾਨਾ ਇਹਨੂੰ 6 ਸਿਲੰਡਰ।
ਇਹ ਨਹੀਂ ਪਤਾ ਕੀ ਕਰਨਾ, ਆਉਣ ਵਾਲਾ ਸਮਾਂ ਕੁਝ ਨਹੀਂ ਪਤਾ।
ਕੁਛ ਨਹੀਂ ਕਹਿ ਸਕਦਾ।
ਰੁਕ ਨਹੀਂ ਜੀ ਸਕਦੇ ਹੁਣ, ਇਹ ਰੁਕ ਨਹੀਂ ਸਕਦਾ।
ਯਾਰ, ਇਸ ਲਾਈਨ ਦੇ ਵਿੱਚ ਰੁਕਣ ਵਾਲੀ ਥਾਂ ਵਾਕਈ ਨਹੀਂ, ਕਾਹਤੋਂ?
ਨਹੀਂ ਹੈ ਨਹੀਂ ਭਾਜੀ, ਨਹੀਂ ਹੈ ਨੀ। ਅੱਜ ਆਪਾਂ ਇੱਥੇ ਆ, ਆਪਾਂ ਨੂੰ ਕਿਸੇ ਨੇ ਦੇਖ ਲਿਆ, ਅਗਲੇ ਨੇ ਕਹਿਣਾ ਉੱਤੇ ਥੋੜੀ ਕਰਨਾ, ਉਹ ਤੋਂ ਉੱਤੇ ਕਰਨਾ ਭਾਜੀ।
ਵੀ ਸਾਰੇ ਗਾਂਹ ਹੀ ਤੁਰੇ ਜਾਂਦੇ।
ਇਹ ਰੁਕਿਆ ਪਤਾ ਨਹੀਂ
ਤੇ ਲੋਕਾਂ ਨੇ ਟਿਕਣ ਦੇਣਾ ਨਹੀਂ, ਲੋਕਾਂ ਨੇ ਕਹਿਣਾ ਬਸ।
ਤੁਹਾਨੂੰ ਉਹ ਗੱਲ ਦੱਸਦੇ ਰੁਕਿਆ ਕਿਉਂ ਨਹੀਂ ਜਾਂਦਾ। ਹੁਣ ਦੇਖੋ, ਇਹਨੇ ਕਿਸੇ ਨਾ ਕਿਸੇ ਟਾਈਮ ਕਿਸੇ ਟਰੈਕਟਰ ਨਾਲ ਭਜਾਇਆ ਹੋਊ, ਵੀਡੀਓ ਨਹੀਂ ਬਣਦੀ, ਕਿਸੇ ਨੂੰ ਕੱਟਿਆ ਹੋਊ। ਠੀਕ ਹੈ, ਇਹ ਕੱਲ ਨੂੰ ਇਹ ਸੈਂਪਲ ਕਰੂ। ਜੇ ਇਹਦੇ ਮਨ ਚ ਵੀ ਮੈਂ ਸੈਂਪਲ ਕਰਨਾ, ਅਗਲਾ ਕਿੜ ਕੱਢੂ ਨਾ, ਅਗਲਾ ਕਹਿੰਦਾ ਕੱਟਿਆ ਸੀ ਨਾ, ਆ ਫਿਰ ਉਹ ਗੱਲ ਹੋ ਜਾਂਦੀ ਆ ਵੀ।
ਕਹਿਣ ਦਾ ਮਤਲਬ ਦੱਸਾਂ ਕੀ ਏ, ਅੱਜ ਇਹ ਕਿਹੜਾ ਇਹਨੇ ਕੱਟਤਾ, ਉਹਨੇ ਕਿਹੜ ਰੱਖਣੀ ਵੀ ਹੁਣ ਮੈਂ ਕਿਹੜਾ ਕਰਾਂ, ਉਹਨੇ ਕਿਹੜਾ ਕਰ ਲਿਆ, ਇਹਨੂੰ ਕੱਟਤਾ। ਇਹਨੇ ਕਹਿਣਾ ਵੀ ਯਾਰ ਮੈਂ ਇਹਨੂੰ ਕੱਟਿਆ ਸੀ, ਅੱਜ ਇਹਨੇ ਕੱਟ ਦਿੱਤਾ।
ਅਗਲਾ ਤਾਂ ਹੀ ਥਾਪੀ ਮਾਰੂਗਾ ਫਿਰ ਆ ਕੇ।
ਯਾਰ ਇਹਨੂੰ ਨਾ ਗੇਮ ਤੱਕ ਸੀਮਤ ਰੱਖੋ ਯਾਰ ਇਹਨੂੰ।
ਅੱਡੋ ਅੱਡੀ ਹਿਸਾਬ ਹੁੰਦਾ ਜੀ।
ਕੰਟਰੋਵਰਸੀ ਨਾ
ਨਾ ਕਰੋ ਯਾਰ।
ਲਾ ਲਓ ਯਾਰ, ਪਰ ਚਾਹੀਦੀ ਨਹੀਂ।
ਨਹੀਂ ਚਾਹੀਦੀ।
ਪਰ ਇੱਕ ਗੱਲ ਹੋਰ ਆ, ਇੱਕ ਗੱਲ ਵੇਖੀ ਆ ਵੀ ਮੈਨੂੰ ਇਹਦਾ ਵੀ ਪਤਾ ਵੀ ਇਹ ਵੀ ਨਹੀਂ ਖੁੰਦਕ ਜੀ ਰੱਖਦਾ।
ਨਹੀਂ ਰੱਖਣੀ ਚਾਹੀਦੀ।
ਅਸੀਂ ਵੀ ਨਹੀਂ ਰੱਖਦੇ ਇਹ ਚੀਜ਼ ਨੂੰ। ਇਹ ਯਾਰ ਬਥੇਰੇ ਸਾਡੀ ਲਾਈਨ 'ਚ ਵੀ ਬਥੇਰੇ ਕੰਮ ਕਰਦੇ ਕਰਦੇ ਰਹਿਣੇ ਯਾਰ, ਵੱਖਰੀ ਗੱਲ ਆ। ਪਰ ਲੋਕ ਬਹੁਤ ਖੰਦਕ ਰੱਖਦੇ।
ਉਹ ਆਪਾਂ ਨਹੀਂ ਹੈ ਨਹੀਂ ਕਿਸੇ ਨਾਲ ਖੁੰਦਕ, ਪਰ ਮੇਰੇ ਨਾਲ ਪਤਾ ਨਹੀਂ ਕਿੰਨਿਆਂ ਦੀ ਹੋਣੀ।
ਮੈਂ ਤਾਂ ਬਈ ਇਹ ਕਹਿੰਦਾ ਲੜਾਈ ਪੜਾਈ 'ਚ ਨਾ ਰੱਖੋ ਬੰਦੇ ਨੂੰ, ਕੰਮ ਨਾਲ ਹਰਾਓ ਯਾਰ।
ਹੱਥ ਜੋੜ ਕੇ।
ਕੰਮ ਕਰਕੇ ਉਹਨੂੰ ਦਿਖਾਓ ਵੀ ਯਾਰ ਹਾਂ ਅਸੀਂ ਹੈਗੇ ਆ।
ਹਾਂ,
ਹੂੰ
ਹੱਥ ਜੋੜ ਕੇ ਬੇਨਤੀ ਹੈ ਯਾਰ, ਨਾ ਖੇ ਨਹੀਂ, ਛੋਟੀ ਜੀ ਜ਼ਿੰਦਗੀ ਹੈ ਏਡੀ ਕੀ।
ਜੇ ਤਾਂ ਭਾਜੀ ਮੈਂ ਤਾਂ ਸਿੱਧਾ ਕਹੂੰਗਾ ਆਪਣਾ ਹਿਸਾਬ ਕਿਤਾਬ, ਜੇ ਤਾਂ ਕਿਹੜਾ ਹੈਗੀ ਆ, ਸਿੱਧੇ ਆਓ ਮੈਦਾਨ ਚ ਆਓ, ਜਿੱਥੇ ਹੋਣਾ ਫਿਰ ਉੱਥੇ ਫਿਰ।
ਉਹ ਯਾਰ ਮੇਰੀ ਗੱਲ ਸੁਣ, ਇਹ ਚੀਜ਼ਾਂ ਸ਼ੌਂਕ ਨੇ, ਲੜਨਾ ਭਿੜਨਾ ਤਾਂ ਇਹਨਾਂ ਨਾਲ ਵਾ ਬਸ, ਠੀਕ ਆ।
ਸ਼ੌਂਕ। ਮੈਂ ਤਾਂ
ਬਾਕੀ ਇੱਕ ਹੋਰ ਗੱਲ ਆ ਜੀ, ਲੜਾਈ ਨਹੀਂ ਹੁੰਦੀ ਕਿਸੇ ਦੀ, ਜਿਹੜੇ ਤੀਜੇ ਬੰਦੇ ਹੁੰਦੇ ਆ ਨਾ, ਵੀ ਜਿਵੇਂ ਕਹਤਾ ਬਾਈ ਉਹਨੇ ਆਹ ਗੱਲ ਕਹੀ,
ਗੇਮ ਨੂੰ ਤੀਜੇ ਬੰਦੇ
ਵਿਚਲੇ
ਆਪਾਂ ਵੀ ਜੀ ਗੁੱਸੇ 'ਚ ਜਿਵੇਂ ਜੇ ਇਹਨੂੰ ਕਿਸੇ ਨੇ ਕਹਿਤਾ, ਮੈਂ ਇੱਥੇ ਖੜਾ, ਮੈਂ ਕਹੂੰਗਾ ਬਾਈ RanJodh ਨੇ ਆਹ ਗੱਲ ਕਹੀ, ਇਹਨੇ ਗੁੱਸੇ 'ਚ ਤੈਨੂੰ ਪੁੱਛਣਾ ਨਹੀਂ,
ਪੁੱਛਣਾ ਕਿਹੜਾ
ਉਹ ਕਿਹੜਾ ਵਾਧੀ ਜਾਣੀ।
ਪੁੱਛਣਾ ਨਹੀਂਗਾ।
ਵੱਧ ਜਾਣੇ
ਇਹਨੇ ਜਾ ਕੇ ਤੈਨੂੰ ਕੁਛ ਕਹਿਤਾ ਤੇ ਤੇਰੇ ਤਾਂ ਪਤਾ ਹੀ ਨਹੀਂ, ਤੇਰੇ ਤਾਂ ਮਨ ਚਿੱਤ 'ਚ ਨਹੀਂ, ਤੂੰ ਵੀ ਕੁਛ ਕਹਿ ਦੇਣਾ, ਉਹ ਉਵੇਂ ਗੱਲ ਵੱਧ ਜਾਂਦੀ ਆ।
ਬਾ ਗੱਲ ਵੱਧ ਜਾਂਦੀ,
ਹੂੰ।
ਯਾਰ ਇਹ ਨਾ ਦਿਲਾਂ 'ਚ ਨਾ ਰੱਖਿਆ ਕਰੋ ਯਾਰ,
ਵੱਧਦੀਆਂ ਕਈ ਦੋ ਤਿੰਨ ਵਾਰੀ ਵਧੀਆ ਆ
ਇੱਕ ਜ਼ਿੰਦਗੀ ਆ, ਵਧੀਆ ਖੁਸ਼ ਰਿਹਾ ਕਰੋ ਯਾਰ, ਇੱਕ ਜ਼ਿੰਦਗੀ।
ਇੱਕੋ ਹੀ।
ਏਡੀ ਕੁ ਜ਼ਿੰਦਗੀ ਹੈ, ਵਾਰ-ਵਾਰ ਨਹੀਂ ਮਿਲਣੀ।
ਮੈਂ ਤਾਂ ਭਾਜੀ ਇਹ ਹੀ ਕਹੂੰ,
ਛੋਟਾ ਜਿਹਾ ਪੰਜਾਬ ਆ ਜੀ, ਉਹ ਥੋੜਾ ਜਿਹਾ ਕਿਤੇ ਆਪਣਾ ਏਰੀਆ, ਕਿਤੇ ਕਿੰਨੇ ਕੁ ਆਪਾਂ ਉਹਨਾਂ 'ਚ ਹੀ ਲੜੀ ਜਾਂਦੇ ਆ, ਫਿਰ ਫਾਇਦਾ ਕੀ ਹੈ।
ਜਿੰਨੇ ਵੀ ਟਰੈਕਟਰ ਮੇਲਿਆਂ 'ਚ ਜਾਂਦੇ ਆ ਸਾਰੇ ਭੱਜਣ ਵਾਲੇ ਆ ਮੇਰਾ ਵੀਰ, ਰਲ ਮਿਲ ਕੇ ਖੇਡੋ, ਗੇਮ ਖੇਲੋ, ਰਲ
ਸਵਾਦ ਆ।
ਲੈ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਦਾ, ਆਹ ਬੰਦੇ ਨੂੰ ਵੀ ਪਤਾ, ਉਹ ਤਾਂ
ਮਿਲ ਕੇ ਖੇਲੂਗੇ ਨਾ ਭਾਈ ਸਵਾਦ ਬਹੁਤ ਆਊ।
ਹੂੰ ਹੂੰ
ਸਾਡਾ ਮੇਰਾ ਪਾਰਟਨਰ ਆ। ਅਸੀਂ ਟਰਬੋ ਦਾ ਕੰਮ ਕਰਦੇ ਆ, ਅਸੀਂ ਤੋਂ ਮੇਲੇ ਜਾਂਦੇ, ਤਵੀਆਂ ਵਾਲੇ 'ਚ ਜਾਂਦੇ ਆ, ਠੀਕ ਆ, ਟਰਾਲੀ ਵਾਲੇ 'ਚ ਜਾਂਦੇ ਆ, ਸਾਨੂੰ ਟੋਟਲ ਜਾਣਦੇ ਸਾਰੇ।
ਹੂੰ ਹੂੰ
ਪੜਦੇ ਨਾਲ ਅਸੀਂ ਸਮਾਨ ਵੀ ਦਿੰਨੇ ਬਥੇਰਿਆਂ ਨੂੰ, ਹਨਾ।
ਹੂੰ
ਆਪਾਂ ਸ਼ੋਅ ਨਹੀਂ ਕਰਦੇ, ਕਈ ਵਾਰੀ ਆਪਾਂ ਵੀਡੀਓ ਨਹੀਂ ਪਾਉਂਦੇ ਵੀ ਅੱਜ ਇਹਨੂੰ ਵੀ ਸਮਾਨ ਦਿੱਤਾ ਵਾ।
ਹੂੰ
ਪਰ ਉਹ ਬੰਦਿਆਂ ਦੀ ਇੰਨੀ ਕੁ ਸਿਫਤ ਆ ਵੀ ਉਹ ਲਾਈਨ ਦੇ ਬੰਦੇ ਲੜਦੇ ਘੁਲਦੇ ਨਹੀਂ
ਹੂੰ।
ਤਵੀਆਂ ਵਾਲੇ।
ਤਵੀਆਂ ਤੁਵੀਆਂ ਵਾਲੇ।
ਹਾਂਜੀ।
ਉਹ ਨਹੀਂ ਲੜਦੇ।
ਹੁਣ ਹਲਵਾਰਾ ਫੀਟ ਭੂਪੀ ਹੋਣੀ ਆ, ਸੁੱਖੇ ਢੇ ਹੋਣੀ ਆ, ਕਿੰਨੇ ਸਾਰੇ ਆ।
ਕਦੇ ਨਹੀਂ ਸੁਣਿਆ ਆਪਾਂ।
ਕਦੇ ਤੂੰ ਮੇਲੇ ਤੇ ਲੜਦੇ ਵੇਖੇ ਆ?
ਤੇ ਕਦੋਂ ਦੇ ਆਪਾਂ ਦੇਖਦੇ ਆ, ਮਤਲਬ 15 ਸਾਲ ਹੋ ਗਏ,
ਤੇ ਜੇ ਉਹ ਲੜਾਈ ਪੜਾਈ 'ਚ ਪੈ ਜਾਂਦੇ, ਉਹਨਾਂ ਦਾ ਕੰਮ ਹਟ ਜਾਣਾ ਸੀ ਉਹਨਾਂ ਨੇ।
ਭਾਜੀ ਚੱਲੀ ਵੀ ਤਾਂ ਹੀ ਆਉਂਦੇ ਆ।
ਬੰਦ ਹੋ ਜਾਣਾ ਸੀ।
ਚੱਲੀ ਵੀ ਤਾਂ ਹੀ ਆਉਂਦੇ ਨਾ।
ਤਾਂ ਹੀ।
ਆਹ ਹੁਣ ਜਦੋਂ ਜਾਂਦੇ ਮੇਲੇ ਟਰੈਕਟਰ ਘੱਟ ਚੱਲਦੇ ਆ, ਖੰਡੇ ਜ਼ਿਆਦਾ ਚੱਲਦੇ ਆ।
ਨਾ ਯਾਰ,
ਇਹ ਚੀਜ਼ਾਂ ਜ਼ਿਆਦਾ ਹੋਣ ਲੱਗ ਪਈਆਂ ਹੁਣ। ਪਰ ਨਹੀਂ, ਫਿਰ ਨਿਹੰਗ ਵੀਰ ਵੀ ਸੱਚੇ ਆ, ਆ ਕੇ ਡਾਂਗਾ ਮਾਰਦੇ, ਹੁੱਲੜਬਾਜੀ, ਫਿਰ ਉਹ ਹੁੱਲੜਬਾਜੀ ਹੋ ਗਈ ਆ, ਲੜਾਈ ਹੋਣੀ ਆ।
ਜਦੋਂ ਹਾਂ ਤੂਤ ਕਰਨੀ ਆ ਫਿਰ ਬਈ।
ਆਹ ਤੂੰ ਤਾਂ ਕਰਨੀ ਆ ਯਾਰ, ਗੇਮ ਆ, ਗੇਮ ਨੂੰ ਗੇਮ ਦੇ ਹਿਸਾਬ ਨਾਲ ਖੇਲੋ, ਨਾਲੇ ਖੇਲੋ ਵੀ ਰਲ ਮਿਲ ਕੇ, ਇਹ ਚੀਜ਼ਾਂ ਰੱਖੋ,
ਹੱਥ ਜੋੜ ਕੇ ਬੇਨਤੀ ਆ, ਰਿਕੁਐਸਟ ਹੀ ਆ, ਗੇਮ ਨੂੰ ਗੇਮ ਸਮਝੋ, ਨਾ ਲੜੋ।
ਗੇਮ ਨੂੰ ਗੇਮ ਸਮਝੋ।
ਜੇ ਕੋਈ ਦਿਲ 'ਚ ਗੱਲਬਾਤ ਆ ਨਾ, ਇੱਕ ਚੀਜ਼ ਜਿਵੇਂ ਵੀਰ ਨੇ ਕਿਹਾ ਵੀ ਉਹਨੂੰ ਪਤਾ ਹੀ ਨਹੀਂ ਹੁੰਦਾ ਤੇ ਆਪਾਂ ਜਾ ਕੇ ਬੋਲਦੇ ਆ, ਪਿਆਰ ਨਾਲ ਜਾਓ Jagroop ਵੀਰ ਵੀ ਮੈਨੂੰ ਆਹ ਸੁਣਨ ਨੂੰ ਮਿਲਿਆ ਵੀ ਤੂੰ ਇਹ ਗੱਲ ਕਹੀ ਏ। ਜੇ Jagroop ਕਹਿੰਦਾ ਨਹੀਂ ਕਹੀ, ਫਿਰ ਤਾਂ ਗੱਲ ਖਤਮ ਹੈ। ਜੇ ਕਹੀ ਏ ਫਿਰ ਵੀ ਦੱਸਾਂ ਅੱਗੋਂ ਕੀ ਕਹੋ, Jagroop ਮੇਰੇ ਦਿਲ 'ਚ ਕੁਛ ਨਹੀਂ, ਤੂੰ ਉਹਦੇ ਹਿਸਾਬ ਨਾਲ ਤੂੰ ਵੀ ਚੱਲ, ਮੈਂ ਤੈਨੂੰ ਕੁਛ ਨਹੀਂ ਕਹਿੰਦਾ, ਤੂੰ ਆਪਦੀ ਗੇਮ ਵਿਖਾ, ਮੈਂ ਆਪਦੀ ਵਿਖਾਉਣਾ।
ਮੈਨੂੰ ਇਹੀ ਆ, ਜਦੋਂ ਮੈਨੂੰ ਕੋਈ ਕਹਿੰਦਾ ਮੈਨੂੰ ਫੋਨ ਲਾਉਣਾ, ਮੈਂ ਕਹਿਣਾ ਭਾਈ ਐਂ ਕਿਹਾ ਕਿਸੇ ਨੇ, ਅਗਲੇ ਇਹਨੇ ਕਹਿਣਾ ਕਿਹਨੇ ਕਿਹਾ, ਮੈਂ ਕਹਿਣਾ ਉਹਨੇ ਕਹਿਣਾ, ਤੂੰ ਅਗਲੇ ਦੇ ਮੂੰਹੋਂ ਸੁਣਿਆ।
ਜਿੰਨਾ ਚਿਰ ਮੂੰਹ ਨਹੀਂ ਸੁਣਦੇ ਉਨ ਚਿਰ
ਮੂੰਹੋਂ ਨਹੀਂ ਸੁਣਿਆ। ਤੇ ਮੈਂ ਉੱਥੇ ਫਿਰ ਚੁੱਪ ਕਰਕੇ ਬਹਿ ਜਾਂਦਾ, ਮੈਂ ਚੁੱਪ ਕਰਕੇ ਬਹਿ
ਸਹੀ ਗੱਲ, ਜਿਹਨਾਂ ਨੇ ਮੂੰਹ ਨਹੀਂ ਸੁਣਦੇ ਯਕੀਨ ਨਾ ਕਰੋ।
ਨਹੀਂ, ਲੋੜ ਹੀ ਨਹੀਂ।
ਜਾਂਦਾ।
ਇੱਕ ਗੱਲ ਹੋਰ ਆ, ਜੇ ਕਿਸੇ ਨੇ ਕਹਿ ਤਾ ਤੇ ਆਪਾਂ ਚੁੱਪ ਹੋ ਗਏ, ਆਪਾਂ ਉਹਨਾਂ ਨਾਲੋਂ ਤਕੜੇ ਆ, ਆਪਾਂ ਤਾਂ ਚੁੱਪ ਆ।
ਮਾੜੇ ਨਹੀਂ। ਹੂੰ
ਹੁਣ ਮੈਂ ਤੁਹਾਨੂੰ ਦੱਸਿਆ ਵੀ ਸਾਡੇ ਦਿਲ 'ਚ ਵੀ ਕਿੰਨੀਆਂ ਗੱਲਾਂ, ਤੇ ਕਹਿਣ ਨੂੰ ਅਸੀਂ ਵੀ ਨੈੱਟ ਤੇ ਖਿਲਾਰਾ ਹੀ ਪਾ ਦਈਏ, ਪਰ ਅਸੀਂ ਚੁੱਪ ਆ, ਅਸੀਂ ਤਕੜੇ ਆ।
ਹੂੰ ਹੂੰ
ਜਿਹੜੀ ਚੁੱਪ ਦੀ ਤਾਕਤ ਆ, ਉਹ ਚੁੱਪ ਦੀ ਤਾਕਤ ਆ।
ਜਿਹੜਾ ਭਾਜੀ ਨੀਵਾਂ ਹੋਏ ਚੱਲੂ ਉਹੀ ਭਾਰਾ, ਤੱਕੜੀ ਵੀ ਲਾ ਲਓ,
ਅਗਲਾ ਤਾਂ ਸਮਝਦਾ ਹੈ ਵੀ ਗੱਲ ਬੜੀ ਟਿਕਾਣੇ ਦੀ ਕਹੀ ਤਕੜੀ।
ਕੋਈ ਤੱਕੜੀ ਲਾ ਲਓ, ਜਿਹੜਾ ਭਾਰਾ ਪਾਸਾ ਨੀਵਾਂ ਹੀ ਹੋਊਗਾ ਹਮੇਸ਼ਾ।
ਹਾਂ, ਇਹ ਜੇ ਆਪਾਂ ਬੋਲਾਂਗੇ ਤੇ ਉਹ ਤਾਂ ਫਿਰ ਉਹ ਆਪਾਂ ਉਹਨਾਂ ਦੀ ਰੇਸ 'ਚ ਆ ਗਏ ਨਾ,
ਉਹਨਾਂ ਦੀ ਰੇਸ ਕੈਟਾਗਰੀ 'ਚ ਹੀ ਆ ਗਏ, ਫਿਰ ਉਹਨਾਂ 'ਚ ਤੇ ਆਪਣੇ 'ਚ ਫਰਕ ਕੀ ਰਿਹਾ, ਕੱਖ ਵੀ ਨਹੀਂ।
ਲਓ ਜੀ, ਦੋ ਆ ਗਿਆ। ਇਹ ਤਾਂ ਜਗਾੜੂ ਟਰੈਕਟਰ ਸਾਰੇ ਜਾਣਦੇ ਹੀ ਆ, ਖੱਟਾ ਪੀਲਾ ਹਰਾ ਨੀਲਾ, ਪਤਾ ਨਹੀਂ ਆਉਣ ਵਾਲੇ।
ਸਾਰੇ 12 ਦੇ 12 ਰੰਗ ਹੀ ਆ ਬਈ।
ਹਾਂ, ਸਤਰੰਗੀ ਪੀਂਘ ਆ।
ਇੱਕ ਗੱਲ ਆ, ਕੁਛ ਮਰਜੀ ਆ, ਜਦੋਂ ਜਾਂਦਾ ਲੋਕ ਕਹਿੰਦੇ ਆ
ਮੈਂ ਕਹਿੰਦਾ ਰਾਹ 'ਚ ਵੀਡੀਓ ਹੀ ਵੀਡੀਓ ਸੀ
ਚੱਲ ਮੇਲਿਆਂ ਤੇ ਜਾਂਦਾ ਲੋਕ ਭੰਡਦੇ ਆ, ਕਰਦੇ ਆ, ਪਰ ਜਿਹਨੇ ਦਿਲੋਂ ਪਿਆਰ ਕਰਨਾ ਬਈ ਉਹ ਕਰਦਾ।
ਤਾਂ ਕਰਦੇ ਹੀ ਆ।
ਅੱਜ ਕਿਹੜਾ ਮੇਲਾ ਨਹੀਂ ਜਿੱਥੇ ਨਾ ਗਿਆ,
ਜਿਹੜਾ ਬੰਦਾ 4 ਦਿਨ ਬੰਦੇ ਦੇ ਨਾਲ ਜੇ ਬੰਦਾ ਰਵੇ ਨਾ, ਫੇਰ ਪਤਾ ਲੱਗਦਾ ਵੀ ਕੌਣ ਜਾਣਦਾ ਕੌਣ ਨਹੀਂ ਜਾਣਦਾ।
ਪਤਾ ਲੱਗ ਜਾਂਦਾ।
ਨਹੀਂ ਜਾਣਦਾ।
ਲੋਕਾਂ ਦੇ ਭਾਦੋਂ ਹੀ ਤੁਰਿਆ ਫਿਰਦਾ,
ਬਹੁਤ ਜਾਣ ਪਛਾਣ ਆ
ਅਸੀਂ ਕੰਮ ਕਰਦੇ ਆ, ਹੁਣ ਆ ਸ਼ੋਰ ਹੋਣੀ ਨਾਲ ਜਾਂਦੇ ਸਾਡੇ ਮੇਲਿਆਂ ਦੇ, ਉੱਥੇ ਪਤਾ ਲੱਗਦਾ ਜਦੋਂ ਬੁਲਾਉਂਦੇ ਆ ਸਾਰੇ ਬਈ
ਤੁਹਾਨੂੰ ਤਾਂ ਪਤਾ ਨਾ ਜੇ। ਹਾਂ,
ਹੂੰ
ਹਾਂ ਕਿਵੇਂ ਆ। ਇਹ ਨੈੱਟ ਦੀ ਜਿਹੜੇ ਸੋਸ਼ਲ ਮੀਡੀਆ ਦੀ ਤਾਕਤ ਬਹੁਤ ਜ਼ਿਆਦੇ ਆ।
ਬਹੁਤ
ਇਹ ਨਾ ਇਹਦੇ ਤੇ ਈਰਖਾ ਵੀ ਬੜੀ, ਪਿਆਰ ਵੀ ਬੜਾ।
ਹਾਂ
ਈਰਖਾ ਨੂੰ ਬੈਕ ਛੱਡ ਦੋ, ਪਿਆਰ ਨੂੰ ਅਪਣਾ ਲਓ।
ਪਿਆਰ ਨੂੰ ਗਾਂਹ ਕਰੋ।
ਪਿਆਰ ਨੂੰ ਰੱਖੋ।
ਤੇ ਮੇਰੇ ਵੀਰ ਨਾ ਕੋਈ ਵੀ ਗੱਲਬਾਤ ਕਰਦੇ ਆ, ਬੜੀਆਂ ਗਲਤੀਆਂ ਮੇਰੇ ਤੋਂ ਵੀ ਹੁੰਦੀਆਂ, ਇਹਨਾਂ ਤੋਂ ਵੀ ਹੁੰਦੀਆਂ, ਸਾਰਿਆਂ ਤੋਂ ਹੁੰਦੀਆਂ, ਪਰ ਰੱਬ ਤਾਂ ਹੈ ਨਹੀਂ,
ਪਰ ਅਸੀਂ ਆਹ ਖੜੇ ਆ ਵੀਡੀਓ ਇੰਨੇ ਬੰਦੇ, ਸਾਡੀ ਕਿਸੇ ਨਾਲ ਕੋਈ ਖੁੰਦਕਬਾਜ਼ੀ ਨਹੀਂ।
ਰੱਖਣੀ ਵੀ ਨਹੀਂ,
ਅਸੀਂ ਆਪਦੀ ਜ਼ਿੰਦਗੀ 'ਚ ਖੁਸ਼ ਆਂ, ਅਸੀਂ ਕੰਮ ਕਰਨਾ ਬਸ ਯਾਰ।
ਨਾ ਹੀ ਰੱਖਣੀ ਹੈ ਤੇ ਨਾ ਹੀ ਆਉਣ ਵਾਲੇ ਸਮੇਂ
ਹਾਂ
ਹੁਣ
ਰੱਖਣੀ।
ਬਸ।
ਟਰਬੋ ਵਾਲੇ ਭਾਜੀ ਕਈ ਬੰਦੇ ਆ, ਚਲੋ ਸਾਰੇ ਜਾਣਦੇ ਪਿਆਰ ਆ ਸਾਰਿਆਂ ਨਾਲ, ਪਰ ਆਪਾਂ ਇੱਧਰ ਆਈਦਾ ਕਿਉਂਕਿ ਭਰਾ ਆ, ਸਗੇ ਭਰਾ ਆ ਮੇਰੇ, ਮੈਂ ਕਹਿ ਹੀ ਨਹੀਂ ਸਕਦਾ ਵੀ ਯਾਰ ਦੋਸਤ ਸਗੇ।
ਹੂੰ ਐਂ ਹੀ ਹੁੰਦਾ।
ਭਾਈ ਤੁਸੀਂ ਇਹ ਲਾ ਸੋਸ਼ਲ ਮੀਡੀਆ ਦੀ ਭਾਈ ਨੇ ਗੱਲ ਕੀਤੀ, ਬਹੁਤ ਤਕੜੀ ਪਾਵਰ ਆ, ਜਾਣਦੇ ਥੋੜੀ ਸੀ। ਸੋਸ਼ਲ ਮੀਡੀਆ ਦਾ ਟੱਕਰ ਹੈ। ਪਹਿਲੀ ਵਾਰੀ ਟਰਬੋ ਲੈਣ ਆਇਆ ਸੀ 3500 ਦੀ।
3500 ਦੀ ਟਰਬੋ।
ਉਦੋਂ ਬਾਅਦ ਭਾਜੀ 18-19 ਦੀ, ਉਦੋਂ ਬਾਅਦ ਇੰਨਾ ਪਿਆਰ ਪੈ ਗਿਆ।
18-19 ਦੀ ਗੱਲ।
ਇਹ ਬੰਦੇ ਤੋਂ ਪੁੱਛ ਲੈ, ਇਹਨੂੰ ਕਦੇ ਵੀ ਅਸੀਂ 5-7 ਹਜ਼ਾਰ ਤੋਂ ਵੱਧ ਟਰਬੋ ਦਿੱਤੀ ਹੋਵੇ ਇਹਨੂੰ ਕਦੇ।
ਮੈਂ ਕਹਿੰਦਾ ਪਿਆਰ ਸਗਿਆਂ ਭਰਾਵਾਂ ਵਾਂਗੂ।
ਕਦੇ 35 ਦੇ 4000 ਬਸ ਐਂ ਦੇ ਦੀ।
ਘਰਦਿਆਂ ਨੂੰ ਫੋਨ ਕਰਨਾ ਕਿੱਥੇ ਆ, ਘਰਦਿਆਂ ਨੇ ਕਹਿਣਾ ਇੱਥੇ ਆਇਆ ਉਹਨਾਂ ਕੋਲ, ਘਰਦਿਆਂ ਨੇ ਕਹਿਣਾ 4 ਦਿਨ ਫੋਨ ਹੀ ਨਹੀਂ ਆਉਣਾ, ਫਿਰ ਕਹਿਣਾ ਪਤਾ ਉੱਥੇ ਗਿਆ, ਉੱਥੇ ਨਹੀਂ ਆਉਣਾ।
ਪਤਾ ਲੱਗ ਜਾਂਦਾ।
ਆਪਾਂ ਕਿਹੜਾ ਇਹਨੂੰ ਵਿਗਾੜਦੇ ਆ ਕੋਈ
ਭਰਾਵਾਂ ਵਾਂਗੂ ਆ।
ਤਾਂ ਮੈਂ ਵੀ ਅੱਜ ਇਹਨਾਂ ਨੂੰ ਪਹਿਲੀ ਵਾਰੀ ਮਿਲਿਆ ਤੇ ਪਤਾ ਹੀ ਇਹ ਭਰਾਵਾਂ ਦਾ ਹਿਸਾਬ ਕਿਤਾਬ ਯਾਰ, ਉਹੀ ਗੱਲ ਏ।
ਇਹਨੂੰ।
ਹੁਣ ਸਾਰੀ ਦਿਹਾੜੀ ਬੰਦਿਆਂ 'ਚ ਰਹੀਦਾ, ਮੱਥਾ ਵੇਖਦੇ ਐਂ ਪਤਾ ਲੱਗ ਜਾਂਦਾ ਕਿਹੜਾ ਬੰਦਾ ਕਿੱਥੋਂ ਕਰਦਾ, ਜੈਲਸੀ ਕਰਦਾ, ਦਿਲੋਂ ਕਰਦਾ, ਸਾੜਾ ਕਰਦਾ, ਸਭ ਕੁਝ ਪਤਾ ਲੱਗ ਜਾਂਦਾ।
ਕਿੱਥੋਂ ਕਰ।
ਇਹ ਚਲੋ।
ਮੈਂ ਤਾਂ ਇਹ ਮੇਰਾ ਟਰੈਕਟਰ ਬੋਪਾ ਟਰਬੋ ਜੋਨ ਤੇ ਚੱਲਦਾ ਇੱਕ ਹਿਸਾਬ ਦਾ ਤਾਂ, ਜਿੰਨਾ ਚੱਲਦਾ। ਚਲੋ ਮਸ਼ੀਨਰੀ ਖਰਾਬ ਤਾਂ ਇੱਕ ਆਪਣੀ ਜਗ੍ਹਾ
ਚਲੋ ਉਹ ਤਾਂ ਯਾਰ
ਉਹ ਤਾਂ ਹੋਣੀ ਆ।
ਹੋਣੀ ਆ।
ਟਰੈਕਟਰ ਖੜੇ ਆ ਨਾ ਜੀ ਆਹ ਸਾਰੇ।
ਸਾਰੇ ਭਰਾਵਾਂ ਦੇ।
ਬੋਪਾ ਟਰਬੋ ਜੋਨ
ਯਾਰ ਮੈਂ ਤੁਹਾਨੂੰ ਦੱਸਦਾ, ਇਹ ਫੇਰ ਪੁਰਾਣਾ, ਚਲੋ ਬਾਈ ਚਾਂਸ ਪ੍ਰੋਬਲਮ ਆ ਜਾਂਦੀ ਆ। ਮੇਰੇ ਟਰੈਕਟਰ ਦੀ ਅੱਜ ਸ਼ੋਰ ਤੋਂ ਪੁੱਛ ਲਾ, ਸੈਲਫ 'ਚ ਨੁਕਸ ਆ ਗਿਆ ਉਹਦੇ
ਨਵੇਂ ਚ।
ਨਵੇਂ ਦੀ,
ਨਵੇਂ ਦੇ।
ਨਵੇਂ ਦੇ 25 ਦੇ 2 ਮਹੀਨੇ ਹੋਏ ਆ।
ਨਵੇਂ ਦੀ ਅਜੇ 2 ਮਹੀਨੇ ਨਹੀਂ ਹੋਏ।
ਤੇ ਉਹ ਅੱਜ ਮੈਂ ਜਾ ਕੇ ਮਕੈਨਿਕ ਨੂੰ ਕਿਹਾ, ਮੈਂ ਕਿਹਾ ਬੁੱਟਰ ਵਾਲੇ ਨੂੰ, ਮੈਂ ਕਿਹਾ ਬਾਈ ਇਹ ਮਾੜਾ ਸੈੱਟ ਕਰੀ। ਉਹ ਕਹਿੰਦਾ ਯਾਰ ਪਤੰਦਰਾ ਟਰੈਕਟਰ ਦਾ 2 ਮਹੀਨੇ ਹੋਏ ਲੈਣ ਨੂੰ ਤੇ ਉੱਥੇ ਤੂੰ ਜਾ ਕੇ ਜਾ ਉਹਨਾਂ ਸੈੱਟ ਮੂਹਰੇ। ਮੈਂ ਕਿਹਾ ਬਾਈ ਯਾਰ ਉਹਨਾਂ ਨੂੰ ਵੀ ਲਿਆ ਜਾ ਵੀ ਮੇਰਾ ਇੱਥੇ 500 ਲੱਗ ਜੂ। ਮੈਂ ਕਿਹਾ ਤੂੰ ਕਰ ਦੇ। ਇਹ ਤਾਂ ਹੁੰਦੀਆਂ ਰਹਿਣੀਆਂ, ਅਸੀਂ ਇਹ ਤਾਂ ਫੇਰ ਸੈਲਫ ਆ, ਅਸੀਂ ਇੰਜਣ ਖੁੱਲਦੇ ਵੇਖੇ ਆ, ਠੀਕ ਆ।
ਖੁੱਲ ਜਾਂਦੇ ਆ।
ਬੰਦਾ ਆ, ਬੰਦਾ ਵੀ ਬਿਮਾਰ ਹੁੰਦਾ ਹੀ ਆ, ਹੁੰਦਾ ਹੀ ਆ, ਬੰਦਾ ਵੀ ਬਿਮਾਰ ਹੁੰਦਾ।
ਹਾਂ ਹੁੰਦਾ ਹੀ ਆ ਬਿਮਾਰ। ਹੁਣ ਮੈਂ ਮੇਰੀ ਲਿਹਾਜ਼ ਉਹਨਾਂ ਨਾਲ ਵੀ ਏਜੰਸੀ ਵਾਲਿਆਂ ਨੂੰ, ਤਾਂ ਮੈਂ ਉਹਨਾਂ ਨੂੰ ਕਹੂੰਗਾ ਆਹ ਚੱਕੋ ਯਾਰ, ਤੁਹਾਡਾ ਤਾਂ 2 ਮਹੀਨੇ ਨਹੀਂ ਚੱਲਿਆ। ਸਹਿਣਸ਼ੀਲਤਾ ਵੀ ਰੱਖੋ ਥੋੜੀ ਜਿਹੀ, ਕੰਟਰੋਲ ਖਰਾਬ ਹੋਊਗੀ।
ਚੱਲੂਗੀ ਤਾਂ ਖਰਾਬ ਹੋਊਗੀ।
ਉਹ ਚ ਹੋਇਆ ਕੀ ਆ, ਉਹ ਚ ਕੱਦੂ ਕੁੱਦੂ ਦਾ ਪਾਣੀ ਪੂਣੀ ਪੈ ਗਿਆ ਤੇ ਉਹ ਜਿਹਾ ਚੱਕਰ ਉਹਦੀ ਘੁੱਗੀ ਜੀ ਖਰਾਬ ਹੋ ਗਿਆ ਬਸ।
ਉਹੀ ਮਾੜਾ ਮੋਟਾ ਹੋ ਗਿਆ ਲਾ ਲਓ ਹੁਣ ਓਵਰ ਸਪੀਡ ਤੇ ਚੱਲਣਾ।
ਮੈਂ 2-3 ਵਾਰੀ ਨਾਲੇ ਖਿੱਚ ਕੇ ਸਟਾਰਟ ਕੀਤਾ, ਮੈਨੂੰ ਉਹ ਚ ਕਿਹੜਾ ਮੇਰਾ ਕਿਹੜੀ ਕੋਈ ਮਾਣ ਘਟ ਗਿਆ, ਘਸ ਗਿਆ।
ਕੱਸ ਗਿਆ।
ਮੈਂ ਆਪਦੇ ਘਰ ਦੇ ਟਰੈਕਟਰ ਨਾਲ ਸਟਾਰਟ ਕੀਤਾ ਵਾ।
ਤੇ ਨਹੀਂ ਅਗਲਾ ਜੇ ਕਿ ਜੋ ਲੜਨ ਵਾਲਾ ਹੋਵੇ, ਮੇਰਾ ਟਰੈਕਟਰ ਮੈਂ ਖਿੱਚੀ
ਉਹਨੇ ਕਹਿਣਾ ਕਿਉਂ ਖੜ ਗਿਆ,
ਖੜ ਗਿਆ,
ਜਾਂਦਾ ਮੇਰੇ
ਖੜ ਗਿਆ, ਹਾਂ ਬਸ ਖੜ
ਹਾਂ ਖੜ ਗਿਆ।
ਨਵਾਂ ਹੀ ਖੜ ਗਿਆ।
ਗਿਆ, ਨਵਾਂ ਹੀ ਖੜ ਗਿਆ।
ਹਾਂ
ਹਾਂ ਬਸ ਇਹ ਕਹਿਣਾ ਲੈ ਕੀ ਆ ਟਰੈਕਟਰ 'ਚ
ਨਾਲੇ ਬ੍ਰਾਂਡ ਆ।
ਬ੍ਰਾਂਡ ਆ ਯਾਰ, ਉਹ ਤਾਂ ਮਸ਼ੀਨਰੀ ਆ ਯਾਰ।
ਨਾਲੇ ਬ੍ਰਾਂਡ ਆ। ਇਹ ਗੱਲ ਤਾਂ ਸਪੈਸ਼ਲ ਲੈ ਕੇ ਪਾਉਣੀ ਲੈ ਜੀ ਬ੍ਰਾਂਡ
ਇੱਥੇ ਬੰਦੇ ਭੈਣੇ ਢਿੱਲੇ ਮਿੱਸੇ ਹੋ ਜਾਂਦੇ ਆ ਹੱਥਾਂ ਨੂੰ, ਤੇ ਤਾਂ ਫੇਰ ਮਸ਼ੀਨਰੀ ਆ
ਲੋਹਾ
ਇਹ
ਇੱਥੇ ਸਵੇਰੇ ਉਹ ਬੰਦਾ, ਰਾਤ ਨੂੰ ਬੰਦਾ ਸੌਂਦਾ, ਸਵੇਰ ਨੂੰ ਅਟੈਕ ਹੋਇਆ ਹੁੰਦਾ।
ਹੋ ਜਾਂਦਾ।
ਬੰਦੇ ਦੀ ਕੀ
ਹੋ ਜਾਂਦਾ।
ਬੰਦੇ ਦੀ ਗਾਰੰਟੀ ਆ।
ਗਾਰੰਟੀ ਹੈ ਤਾਂ ਫੇਰ ਮਸ਼ੀਨਰੀ ਆ।
ਚਲੋ
ਬਾਕੀ ਚਲੋ ਕੋਈ ਨਾ, ਕਰੋ ਕਲੀਅਰ, ਓਕੇ ਜੀ, ਬਾਏ ਟਾਟਾ।
ਸਾਰਿਆਂ ਦਾ ਕੋਈ ਗਿਲਾ ਨਹੀਂ ਕਿਸੇ ਨਾਲ ਵੀ, ਹੱਥ ਜੋੜ ਕੇ।
ਸਾਰਿਆਂ ਦੇ ਇਹ ਗੱਲ ਕਹਿੰਦੇ ਸਾਰਿਆਂ ਦੇ ਟਰੈਕਟਰ ਵਧੀਆ,
ਹਾਂ ਵਧੀਆ।
ਚੜ੍ਹਦੇ ਤਕੜੇ ਆ ਸਾਡੇ ਟਰੈਕਟਰਾਂ ਨਾਲੋਂ ਉੱਤੇ ਹੀ ਆ ਸਾਰਾ।
ਸਾਰੇ ਵਧੀਆ, ਸਾਰਿਆਂ ਦੇ ਸਾਡੇ ਟਰੈਕਟਰਾਂ ਨਾਲੋਂ ਸਾਰਿਆਂ ਦੇ ਟਰੈਕਟਰ ਤਕੜੇ ਆ,
ਤਕੜੇ ਹੀ ਆ
ਹੂੰ
ਸਾਡੇ ਮਾੜੇ ਹੋਣਗੇ।
ਸਾਡੇ ਮਾੜੇ।
ਹੂੰ
ਪਰ ਅਸੀਂ ਇਹ ਗੱਲ ਕਹਿੰਦੇ ਹਮੇਸ਼ਾ ਸੱਚ ਦੀ ਗੱਲ ਕਰੋ, ਵਧੀਆ ਕੰਮ ਕਰੋ, ਬਿਨਾਂ ਗੱਲ ਮਤਲਬ ਤੋਂ ਕਿਸੇ ਨੂੰ ਭੰਡੋ ਨਾ,
ਹਾਂ।
ਹੂੰ
ਖੁਸ਼ ਰਹੋ ਜ਼ਿੰਦਗੀ 'ਚ, ਆਪਦਾ ਕੰਮ ਕਰੋ, ਤੁਸੀਂ ਸਾਡੇ ਨਾਲੋਂ ਵਧੀਆ ਮਿਸਤਰੀ ਹੋਵੋਗੇ।
ਆਪਦਾ ਕੰਮ।
ਹੂੰ
ਸਾਡੇ 'ਚ ਜਿੰਨੀ ਕੁ ਕਲਾ ਸੀ ਅਸੀਂ ਸ਼ੋਅ ਕਰਤੀ, ਬਸ ਧੰਨਵਾਦ ਵੀਰੇ, ਓਕੇ,
ਹੂੰ ਸਾਰੇ ਗਲਤੀ ਸ਼ਲਤੀ ਲਈ ਮਾਫੀ ਆ, ਗਲਤੀ ਸ਼ਲਤੀ ਲਈ ਮਾਫੀ।
ਹਾਂ
ਮਿਲਦੇ ਆ ਅਗਲੀ ਵੀਡੀਓ 'ਚ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।